ਜਿੰਨਾ ਕੁਝ ਕੋਲ ਮੇਰੇ ਸੀ ਸਭ ਕੁਝ ਲੈ ਗਈ ਏਂ ਤੂੰ, ਮੈਨੂੰ ਬਰਬਾਦ ਕਰ ਕੇ ਹੁਣ ਰੱਬ ਪਿੱਛੇ ਪੈ ਗਈ ਏਂ ਤੂੰ।
ਹੂੰ।
ਝੂਠੇ ਪੱਲੇ ਅੱਡਿਆ ਨਾ ਕਰ, ਸੱਚੀ ਬਣਦੀ ਏ ਉਹਦੇ ਅੱਗੇ ਬਹੁਤ ਜਾ ਕੇ। ਤੂੰ ਰੱਬ ਨੂੰ ਵੀ ਮਾਰ ਦੇਣਾ ਏ, ਬਾਰ ਬਾਰ ਝੂਠੀ ਉਹਦੀ ਸਹੁੰ ਖਾ ਕੇ।
ਸਾਰੇਗਾਮਾ ਪਾ ਦੇ ਵਿੱਚ ਦੇਖਿਆ ਸੀਗਾ, ਤੁਸੀਂ ਇੱਕ ਭਜਨ ਰਾਹੀਂ ਸਾਰਿਆਂ ਨੂੰ ਕਹਿ ਸਕਦੇ ਜੱਜਸ ਨੂੰ ਤਾਂ ਕੀਲ ਕੇ ਰੱਖਤਾ ਸੀ, ਨਾਲ ਜਿਹੜੇ ਹੋਰ ਤੁਹਾਨੂੰ ਦੇਖਣ ਵਾਲੇ ਸੀ ਉਹਨਾਂ ਦੀ ਅੱਖਾਂ ਵਿੱਚੋਂ ਵੀ ਅੱਥਰੂ ਆ ਗਏ ਸੀ।
ਹਾਂਜੀ ਹਾਂਜੀ। ਜੱਜਿਸ ਸਾਰੇ ਮਤਲਬ ਰੋਣ ਪਏ ਜਦੋਂ ਭੇਡ ਗਾਈ ਸੀ ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ।
ਹਾਂ,
ਜੱਜਿਸ ਨੇ ਸੇ- ਉੱਥੇ ਸਾਰੀ ਆਡੀਅੰਸ ਨੇ ਸਾਰੇ ਨੇ ਬੜਾ ਪਿਆਰ ਦਿੱਤਾ ਜੀ।
ਸਿੰਗਿੰਗ ਦੇ ਵਿੱਚ ਤੁਸੀਂ ਦੱਸਿਆ ਫਾਦਰ ਸਾਹਿਬ ਨਾਲ ਜਾਂਦੇ ਸੀਗੇ, ਉਸ ਤੋਂ ਪਹਿਲਾਂ ਇਹ ਗੱਲ ਕੀਤੀ ਵੀ ਰਿਆਜ਼ ਕਿੱਥੇ ਕਰਦੇ ਸੀ, ਕੌਣ ਤੁਹਾਨੂੰ ਸਿਖਾਉਂਦਾ ਸੀਗਾ?
ਜਿਹੜਾ ਮੇਰਾ ਭਰਾ ਵੱਡਾ ਮੈਨੂੰ ਬਹੁਤ ਹੀ ਹੌਸਲਾ ਦਿੰਦਾ, ਅੱਜ ਉਹਦੀ ਸਪੋਰਟ ਮੈਨੂੰ ਮਿਲੀ ਆ ਮੇਰੇ ਭਰਾ ਦੀ।
ਹਾਂ, ਬਿਲਕੁਲ ਵੱਡੀ ਗੱਲ ਆ ਵੀ ਆਪਣੇ ਭਰਾ ਨੂੰ ਹਨਾ ਤੁਸੀਂ ਕਹਿੰਦੇ ਵੀ ਭਰਾ ਕਰਕੇ ਮੈਂ ਹੈਗਾ।
ਹਾਂਜੀ। ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ। ਹੋ ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ। ਹਾਂਜੀ,
ਇੱਕ ਡਰ ਵੀ ਹੁੰਦਾ ਵੀ ਇੱਥੋਂ ਮਾੜਾ ਮੋਟਾ ਸੁਰ ਇੱਧਰ ਉੱਧਰ ਹੋ ਗਿਆ ਤੇ ਕੰਮ ਖਤਮ। ਮਨ ਦੇ ਵਿੱਚ ਸੀਗਾ ਕੋਈ ਡਰ ਸੀਗਾ?
ਸਹੀ ਗੱਲ ਹੈ ਜੀ। ਤੇ ਜਿੱਦਾਂ ਪਹਿਲਾਂ ਆਉਂਦਾ ਸੀ ਦੋ ਸੌ ਰੁਪਈਆ ਹਨਾ, ਤੇ ਫਿਰ ਉਹੀ ਦੋ ਸੌ ਰੁਪਏ ਨਾਲ ਘਰ ਚੱਲਦਾ ਸੀ ਹਨਾ।
ਹੂੰ। Punjab ਦੇ ਕਿਸੇ ਸਿੰਗਰ ਨੇ, Punjab ਦੇ ਕੋਈ ਲੋਕਾਂ ਨੇ ਉਹਨੂੰ ਫੋਨ ਕੀਤਾ ਵੀ ਯਾਰ ਹਰਸ਼ ਤੂੰ ਐਡੀ ਛੋਟੀ ਉਮਰ ਵਿੱਚ ਐਡਾ ਵੱਡਾ ਕੰਮ ਕੀਤਾ ਹੈਗਾ?
ਮਾਂ ਨੂੰ ਹਰ ਇੱਕ ਨੂੰ ਆਪਣੇ ਬੱਚੇ ਲਈ ਦੁੱਖ ਹੁੰਦਾ, ਕੱਲ ਇਹ ਨਹੀਂ ਵੀ ਸਾਰਿਆਂ ਦਾ ਨਹੀਂ, ਇਕੱਲੇ ਦਾ ਨਹੀਂ, ਮਾਂ ਨੂੰ ਹਰ ਇੱਕ ਦਾ ਦੁੱਖ ਹੁੰਦਾ ਜੀ।
ਹੂੰ
ਦੇਖੋ ਜੀ, ਸਾਰੇ ਜੱਗ ਦਾ ਦੁੱਖ ਹੁੰਦਾ ਹਨਾ, ਤੇ ਉਹ ਮਾਂ ਤੇ ਇਹ ਮਾਂ ਇੱਕੋ ਹੈ ਜੀ।
ਹੂੰ ਹੂੰ।
ਚਾਰੇ ਪਾਸੇ ਲੱਗਣ ਜੈਕਾਰੇ, ਚਾਰੇ ਪਾਸੇ ਲੱਗਣ ਜੈਕਾਰੇ, ਮੌਸਮ ਵੀ ਅਣਬੇਲਾ ਮੇਲਾ, ਚਿੰਤਪੁਰਨੀ ਦਾ ਮੇਲਾ। ਹੁਣ ਮੇਰਾ ਵੀ ਖੇਲਣ ਨੂੰ ਬੱਚਿਆਂ ਜੀ ਹੋਰ ਜਿੱਦਾਂ ਹੋ ਗਿਆ ਉਹ ਕੀ ਕਹਿੰਦੇ ਉਹਨੂੰ ਖੇਲੀ ਦਾ, ਲੱਤਮ ਲੱਤੀ ਖੇਲੀ ਦਾ ਆ, ਫੁੱਟਬਾਲ ਹੋ ਗਿਆ, ਬੈਟ ਬਾਲ ਹੋ ਗਿਆ ਹਨਾ।
ਹੋਰ ਕਿਹੜੀਆਂ ਗੇਮਾਂ ਖੇਡਦੇ ਲੱਤਾਂ ਲੱਤੀ ਤੋਂ ਇਲਾਵਾ? ਸੂਝ ਲੇਕਾ, ਲੁਕਣ ਮੀਚੀ। ਹਾਂ ਹਾਂ। ਸਕੂਲ ਜਦੋਂ ਸ਼ਰਾਰਤ ਕਰਦੇ ਹੋ ਜਾਂ ਪੜ੍ਹਾਈ ਨਹੀਂ ਕਰਦੇ, ਫਿਰ ਟੀਚਰ ਕੁੱਟਦੇ ਵੀ ਹੈਗੇ ਜਾਂ ਬਸ ਬਸ ਕਰਦੇ ਨਹੀਂ ਯਾਰ ਤਾਂ ਹਰਸ਼ ਕਹਿੰਦੇ ਕੁਛ ਨਹੀਂ।
ਮੰਨਿਆ ਤੂੰ ਲਿਖਣ ਦਾ ਸ਼ੌਂਕੀ ਸੋਹਣਿਆ, ਪਰ ਉਹਦੇ ਲਈ ਮੈਂ ਤੇਰੇ ਉੱਤੇ ਗਾਈ ਰਾਤ ਹੈ। ਕਿਆ ਬਾਤ ਹੈ ਵੇ ਜੱਟਾ ਕਿਆ ਬਾਤ ਹੈ, ਕੱਲ ਦੱਸ ਕਿਹਦੇ ਨਾਲ ਬਿਤਾਈ ਰਾਤ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਧੁੰਨਾ। ਅੱਜ ਅਸੀਂ ਪਹੁੰਚੇ ਹਾਂ ਦੁਆਬੇ ਦੀ ਧਰਤੀ ਜਲੰਧਰ ਵਿਖੇ। ਦੁਆਬੇ ਦੀ ਗੱਲ ਕੀਤੀ ਜਾਵੇ ਤਾਂ ਦੁਆਬੇ ਦੇ ਵਿੱਚ ਵੱਡੇ ਸੁਰੀਲੇ ਫਨਕਾਰ ਹੋਏ ਨੇ, ਵੱਡਾ ਵੱਡਾ, ਜਿਨ੍ਹਾਂ ਨੇ ਜਿੱਥੇ ਆਪਣਾ ਨਾਮ ਰੋਸ਼ਨ ਕੀਤਾ, ਉੱਥੇ ਸਾਡੀ Punjab ਦੀ ਧਰਤੀ ਦਾ ਨਾਮ ਵੀ ਰੋਸ਼ਨ ਕੀਤਾ। ਤਾਂ ਤੁਹਾਨੂੰ ਅਸੀਂ ਮੁਲਾਕਾਤ ਕਰਾਵਾਂਗੇ ਅਜਿਹੇ ਫਨਕਾਰ ਦੇ ਨਾਲ ਜਿਸਨੇ ਛੋਟੀ ਉਮਰ ਦੇ ਵਿੱਚ ਜਿੱਥੇ ਆਪਣੇ ਮਾਪਿਆਂ ਦਾ ਨਾਮ ਉੱਚਾ ਕੀਤਾ, ਉੱਥੇ ਦੁਆਬੇ ਦਾ, Punjab ਦਾ ਨਾਮ ਜਿਹੜਾ ਉਹ ਦੇਸ਼ ਦੇ ਨਕਸ਼ੇ ਉੱਤੇ ਚਮਕਾਇਆ। ਤਾਂ ਸਾਡੇ ਨਾਲ ਹੈ ਹਰਸ਼ ਸਿਕੰਦਰ। ਹਰਸ਼ ਸਿਕੰਦਰ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਜਾਣਾਂਗੇ ਤੇ ਉਹਨਾਂ ਦੀ ਗਾਇਕੀ ਬਾਰੇ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾ- ਸਵਾਗਤ ਹੈ ਹਰਸ਼ ਜੀ, ਸਤਿ ਸ਼੍ਰੀ ਅਕਾਲ ਜੀ।
Thank you ਜੀ।
ਜੀ ਹਰਸ਼ ਜੀ, ਸਭ ਤੋਂ ਪਹਿਲਾ ਸਵਾਲ ਹੈ, ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਹੈਗੀ ਹੈ ਜੀ ਗਿਆਰਾਂ ਸਾਲ ਜੀ।
ਗਿਆਰਾਂ ਸਾਲ ਉਮਰ ਹੈ। ਤੁਹਾਨੂੰ ਸਾਰਿਆਂ ਨੇ ਸਾਰੇਗਾਮਾ ਪਾ ਦੇ ਵਿੱਚ ਦੇਖਿਆ ਸੀਗਾ।
ਹਾਂਜੀ ਹਾਂਜੀ।
ਤੁਸੀਂ ਇੱਕ ਭਜਨ ਰਾਹੀਂ ਸਾਰਿਆਂ ਨੂੰ ਕਹਿ ਸਕਦੇ ਜੱਜਸ ਨੂੰ ਤਾਂ ਕੀਲ ਕੇ ਰੱਖਤਾ ਸੀ, ਨਾਲ ਜਿਹੜੇ ਹੋਰ ਤੁਹਾਨੂੰ ਦੇਖਣ ਵਾਲੇ ਸੀ ਉਹਨਾਂ ਦੀ ਅੱਖਾਂ ਵਿੱਚੋਂ ਵੀ ਅੱਥਰੂ ਆ ਗਏ ਸੀ।
ਹਾਂਜੀ ਹਾਂਜੀ।
ਉਸ ਸਮੇਂ ਤੁਹਾਡੀ ਉਮਰ ਕਿੰਨੀ ਸੀ, ਕਦੋਂ ਦੀ ਗੱਲ ਹੈ ਉਹ?
ਜਦੋਂ ਕਿ ਮੈਂ ਜਦੋਂ ਛੋਟਾ ਸੀ ਨਾ, ਉਦੋਂ ਮੈਂ ਛੋਟਾ ਜਿਹਾ ਸੀ ਤਿੰਨ ਸਾਲ ਦਾ, ਉਦੋਂ ਮੈਂ ਆਪਣੇ ਹਾਂਜੀ, ਮੈਂ ਆਪਣੇ ਡੈਡੀ ਜੀ ਨਾਲ ਜਾਂਦਾ ਸੀ ਜਾਗਰਣ 'ਤੇ, ਉਹ ਵੀ ਮਤਲਬ ਧੱਕੇ ਨਾਲ ਹੀ ਜਾਂਦਾ ਸੀ।
ਜਦੋਂ ਤੂੰ ਛੋਟਾ ਸੀ, ਉਦੋਂ ਮੈਂ ਛੋਟਾ ਜਿਹਾ ਸੀ। ਓਕੇ। ਹੂੰ।
ਅਤੇ ਹੁਣ ਜਿੱਦਾਂ ਮੈਂ ਡੈਡੀ ਵੱਲ ਦੇਖਣਾ, ਜਿੱਦਾਂ ਫਿਰ ਉਹਨਾਂ ਵੱਲ ਦੇਖ ਦੇਖ ਕੇ ਮੈਂ ਵੀ ਕੁਛ ਮੈਂ ਵੀ ਕੁਛ ਮਤਲਬ ਸੋਚਿਆ ਕਿ ਮੈਂ ਵੀ ਆਪਣੇ ਮਾਂ ਪਿਓ ਨੂੰ ਕੁਛ ਬਣ ਕੇ ਦਿਖਾਊਂਗਾ।
ਹੂੰ।
ਅਤੇ ਜਦੋਂ ਮੈਂ ਫਿਰ ਜੀ ਟੀ ਵੀ 'ਤੇ ਗਿਆ ਅਤੇ ਉੱਥੇ ਬਹੁਤ ਹੀ ਅੱਛਾ ਸਫ਼ਰ ਰਿਹਾ।
ਜੀ।
ਹਾਂਜੀ।
ਜੀ।
ਅਤੇ ਉੱਥੇ ਜਦੋਂ ਜੱਜਿਸ ਸਾਰੇ ਮਤਲਬ ਰੋਣ ਲੱਗ ਪਏ, ਜਦੋਂ ਭੇਟ ਗਾਈ ਸੀ ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਜੱਜਿਸ ਨੇ ਸੇ ਉੱਥੇ ਸਾਰੀ ਆਡੀਅੰਸ ਨੇ ਸਾਰਿਆਂ ਨੇ ਬੜਾ ਪਿਆਰ ਦਿੱਤਾ ਜੀ।
ਹਾਂ, ਤੁਸੀਂ ਦੱਸਿਆ ਵੀ ਤੁਸੀਂ ਆਪਣੇ ਫਾਦਰ ਸਾਹਿਬ ਦੇ ਨਾਲ ਜਗਰਾਤੇ ਤੇ ਜਾਂਦੇ ਰਹੇ ਹੋ, ਥੋੜ੍ਹਾ ਆਪਣੇ ਫਾਦਰ ਸਾਹਿਬ ਬਾਰੇ ਦੱਸੋ।
ਮੇਰੇ ਫਾਦਰ ਸਾਹਿਬ ਜੀ ਦਾ ਨਾਮ ਹੈਗਾ ਵੀਰੂ ਸਿਕੰਦਰ।
ਵੀਰੂ ਸਿਕੰਦਰ।
ਜਿੱਦਾਂ ਕਿ ਮਤਲਬ ਮਾਤਾ ਰਾਣੀ ਜੀ ਦਾ ਮਤਲਬ ਜਾਗਰਣ ਕਰਦੇ ਸੀ ਨਾ, ਜਿੱਦਾਂ ਤਾਰਾ ਰਾਣੀ, ਅਤੇ ਉਹਨਾਂ ਨਾਲ ਮੈਂ ਛੋਟੇ ਹੁੰਦੇ ਜਾਂਦਾ ਸੀ।
ਤਾਰਾ ਨੇ, ਹਾਂਜੀ। ਕਿੰਨੀ ਉਮਰ ਸੀ ਜਦੋਂ ਤੁਸੀਂ ਫਾਦਰ ਸਾਹਿਬ ਨਾਲ ਜਾਂਦੇ ਸੀ?
ਉਦੋਂ ਮੇਰੀ ਜੋ ਉਦੋਂ ਤਿੰਨ ਕੁ ਸਾਲ ਸੀ ਮੇਰੀ ਉਦੋਂ।
ਤਿੰਨ ਸਾਲ ਦੀ ਉਮਰ, ਧੱਕੇ ਨਾਲ ਜਾਂਦੇ ਸੀ ਨਾਲ?
ਹਾਂਜੀ ਹਾਂਜੀ ਹਾਂਜੀ।
ਸ਼ੁਰੂ ਤੋਂ ਅੰਦਰ ਇੱਕ ਇੱਛਾ ਸੀਗੀ ਵੀ ਗਾਇਕ ਬਣਨਾ ਹੈਗਾ?
ਹਾਂਜੀ, ਸ਼ੁਰੂ ਤੋਂ ਅੰਦਰ ਇੱਛਾ ਸੀ ਮੈਂ ਬਸ ਇੱਕ ਗਾਇ ਗਾਇਕ ਬਣਾ ਹੈ ਨਾ, ਅਤੇ ਆਪਣੇ ਮਾਂ ਪਿਓ ਦਾ ਦੁਨੀਆ ਵਿੱਚ ਨਾਮ ਚਮਕਾਵਾਂ ਬਸ।
ਹੂੰ। ਜੀ ਜੀ।
ਹਾਂਜੀ।
ਤੇ ਫਾਦਰ ਸਾਹਿਬ ਹੁਣ?
ਫਾਦਰ ਸਾਹਿਬ ਜੀ ਮੇਰੇ ਮਤਲਬ ਰਿਟਾਇਰ ਹੋ ਗਏ, ਉਹਨਾਂ ਨੂੰ ਅਟੈਕ ਹੋ ਗਿਆ ਸੀ ਨਾ।
ਓਕੇ। ਓਕੇ, ਅਟੈਕ ਹੋ ਗਿਆ।
ਅਤੇ ਹਾਂਜੀ ਹਾਂਜੀ, ਤਾਂ ਕਰਕੇ
ਕਦੋਂ ਹੋਇਆ ਅਟੈਕ ਫਾਦਰ ਸਾਹਿਬ ਨੂੰ?
ਉਹਨਾਂ ਨੂੰ ਹੋ ਗਿਆ ਜੀ, ਪਿਛਲੇ ਸਾਲ ਹੀ ਹੋਇਆ ਸੀ ਜਦੋਂ ਮੈਂ ਜੀ ਟੀ ਵੀ ਜਾਣਾ ਸੀ ਨਾ, ਉਸ ਤੋਂ ਬਾਅਦ।
ਪਿਛਲੇ ਸਾਲ, ਉਦੋਂ ਬਾਅਦ ਹੋਇਆ ਵਾ। ਤੁਸੀਂ ਜੀ ਟੀ ਵੀ ਵਿੱਚ ਜਦੋਂ ਗਏ ਹੋ, ਵੱਡਾ ਇੱਕ ਮੰਚ ਮਿਲਿਆ ਤੁਹਾਨੂੰ ਹਨਾ, ਉੱਥੇ ਮੰਚ ਦੇ ਉੱਤੇ ਤੁਸੀਂ ਗਾਇਆ, ਲੋਕਾਂ ਦੇ ਕਹਿ ਸਕਦੇ ਹਾਂ ਅੱਥਰੂ ਤੁਸੀਂ ਕੱਢਤੇ ਪੂਰੇ ਦੇਸ਼ ਦੇ, ਜੋ ਵੀ ਤੁਸੀਂ ਭਾਵੁਕ ਕਰਤਾ ਸਾਰਿਆਂ ਨੂੰ।
ਹਾਂਜੀ ਜੀ।
ਜੇ ਤੁਹਾਡੀ ਸਿੰਗਿੰਗ ਦੇ ਵਿੱਚ ਤੁਸੀਂ ਦੱਸਿਆ ਫਾਦਰ ਸਾਹਿਬ ਨਾਲ ਜਾਂਦੇ ਸੀਗੇ, ਉਸ ਤੋਂ ਪਹਿਲਾਂ ਇਹ ਗੱਲ ਕੀਤੀ ਵੀ ਰਿਆਜ਼ ਕਿੱਥੇ ਕਰਦੇ ਸੀ, ਕੌਣ ਤੁਹਾਨੂੰ ਸਿਖਾਉਂਦਾ ਸੀਗਾ?
ਮੈਂ ਰਿਆਜ਼ ਆਪਣੇ ਡੈਡੀ ਕੋਲ ਹੀ ਕਰਦਾ ਸੀ ਜਦੋਂ।
ਅੱਛਾ, ਫਾਦਰ ਸਾਹਿਬ ਕੋਲ ਹੀ ਕਰਦੇ ਸੀਗੇ।
ਹਾਂਜੀ, ਮੇਰੇ ਫਾਦਰ ਸਾਹਿਬ ਮੇਰੇ ਪਹਿਲੇ ਗੁਰੂ ਨੇ।
ਹੂੰ।
ਹਾਂਜੀ, ਮੇਰੇ ਗੁਰੂ ਉਹ ਨੇ ਅਤੇ ਦੂਜਾ ਗੁਰੂ ਮੇਰਾ ਭਰਾ ਰਾਜਨ ਮੇਰਾ ਵੱਡਾ।
ਹੂੰ। ਅੱਛਾ ਜੀ।
ਅਤੇ ਹਾਂਜੀ
ਰਾਜਨ, ਰਾਜਨ ਕੀ ਤੁਹਾਨੂੰ ਸਿੰਗਿੰਗ ਸਿਖਾਉਂਦੇ ਹੋ ਵੀ?
ਹਾਂਜੀ ਹਾਂਜੀ, ਜਿੱਦਾਂ ਮੇਰਾ ਭਰਾ ਮੇਰੇ ਪਿੱਛੇ ਕੋਰਸ ਲਾਉਂਦਾ ਹੈ ਨਾ, ਅਤੇ ਉਹ ਵੀ ਮੈਨੂੰ ਮਤਲਬ ਹੌਸਲਾ ਦਿੰਦਾ, ਚਲੋ ਨਹੀਂ ਯਾਰ ਛੋਟਾ ਭਰਾ ਹੈਗਾ, ਉਹਨੂੰ ਵੀ ਆਪਾਂ ਨੂੰ ਹੌਸਲਾ ਦੇਣਾ ਚਾਹੀਦਾ।
ਅੱਛਾ ਜੀ।
ਦੇਖੋ ਜੀ, ਜਿਹੜਾ ਮੇਰਾ ਭਰਾ ਵੱਡਾ ਮੈਨੂੰ ਬਹੁਤ ਹੀ ਹੌਸਲਾ ਦਿੰਦਾ, ਅੱਜ ਉਹਦੀ ਸਪੋਰਟ ਮੈਨੂੰ ਮਿਲੀ ਆ ਮੇਰੇ ਭਰਾ ਦੀ।
ਹਾਂ। ਬਿਲਕੁਲ।
ਹਾਂਜੀ।
ਵੱਡੀ ਗੱਲ ਆ ਵੀ ਆਪਣੇ ਭਰਾ ਨੂੰ ਹਨਾ, ਤੁਸੀਂ ਕਹਿੰਦੇ ਵੀ ਭਰਾ ਕਰਕੇ ਮੈਂ ਹੈਗਾ ਹਨਾ। ਇੱਕ ਪਹਿਲਾਂ ਫਾਦਰ ਸਾਹਿਬ ਦਾ ਉਸਤਾਦੀ ਤੁਹਾਡੇ ਕੋਲ ਆਈ ਤੇ ਫਿਰ ਹੁਣ ਭਰਾ ਦਾ ਸਹਿਯੋਗ ਤੁਹਾਨੂੰ ਮਿਲਦਾ ਪਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਹਰਸ਼ ਜੀ, ਜਦੋਂ ਤੁਸੀਂ ਇਹ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਸੱਦਾ ਆਉਂਦਾ ਜੀ ਟੀ ਵੀ ਵੱਲੋਂ, ਕਿਵੇਂ ਤੁਹਾਡਾ ਉਹਨਾਂ ਨਾਲ ਸੰਪਰਕ ਹੁੰਦਾ?
ਹਾਂਜੀ, ਜਿੱਦਾਂ ਕਿ ਜਦੋਂ ਮਤਲਬ ਜੀ ਟੀ ਵੀ ਤੇ ਜਾਣਾ ਸੀ ਤੇ ਸਭ ਤੋਂ ਪਹਿਲਾਂ ਜਿੱਦਾਂ ਨਾ ਪੋਸਟਰ ਜਿਹਾ ਬਣਾ ਕੇ ਪਾਉਂਦੇ ਆ, ਜਿੱਦਾਂ ਸਾਰੇ ਪਾਸੇ ਆ ਜਾਂਦਾ ਨਾ ਸਾਰੇ ਗਮਾ ਪਾ ਜਿੱਦਾਂ ਹੁਣ ਲਿਖਿਆ ਹੁੰਦਾ ਉੱਥੇ, ਤੇ ਫਿਰ ਉਹਦੇ ਵੱਲ ਦੇਖੇ ਜਿੱਦਾਂ ਉੱਤੇ ਨੰਬਰ ਵੀ ਲਿਖਿਆ ਹੁੰਦਾ ਪੋਸਟਰਸ ਤੇ, ਫਿਰ ਉਹਦੇ ਵੱਲੋਂ ਮਤਲਬ ਨੰਬਰ ਲਿਖ ਕੇ ਫਿਰ ਉਹਨਾਂ ਨੂੰ ਫੋਨ ਕਰਦੇ ਆ।
ਹੂੰ ਹੂੰ। ਹੂੰ। ਹੂੰ ਹੂੰ। ਹੂੰ।
ਮਤਲਬ ਪਹਿਲਾਂ ਵੀਡੀਓ ਬਣਾ ਕੇ ਇੱਥੋਂ ਭੇਜਣੀ ਪੈਂਦੀ ਆ, ਫਿਰ ਉੱਥੇ ਮਤਲਬ ਜੀ ਟੀ ਵੀ ਵਾਲੇ ਫਿਰ ਬੱਚੇ ਸਿਲੈਕਟ ਕਰਦੇ ਕਿਹੜੇ ਵਧੀਆ ਗਾਉਂਦੇ ਆ, ਫਿਰ ਉਹਨਾਂ ਉਹਨਾਂ ਦੀ ਚੋਇਸ ਹੁੰਦੀ ਆ।
ਹੂੰ ਓਕੇ। ਹਾਂ, ਅੱਛਾ, ਤੁਹਾਨੂੰ ਉਹਨਾਂ ਨੇ ਚੁਆਇਸ ਕੀਤਾ ਸੀ ਵੀ ਹਰਸ਼ ਸਿਕੰਦਰ ਨੂੰ ਅਸੀਂ ਆਪਣੇ ਇੱਥੇ ਬੁਲਾਉਣਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹਨਾਂ ਨੂੰ ਅੱਛਾ ਲੱਗਿਆ ਤਾਂ ਕਰਕੇ ਜੀ।
ਤੁਸੀਂ ਕਿਹੜਾ ਕੋਈ ਗੀਤ ਗਾ ਕੇ ਭੇਜਿਆ ਸੀ ਉੱਥੇ ਉਹਨਾਂ ਨੂੰ ਵੀਡੀਓ ਦੇ ਵਿੱਚ?
ਜਿੱਦਾਂ ਕਿ ਮੈਂ ਪਹਿਲਾਂ ਗਈ ਸੀ, ਭੇਡ ਗਾ ਕੇ ਭੇਜੀ ਥੋੜ੍ਹੀ ਜਿਹੀ, ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀ।
ਕਿਹੜੀ ਭੇਟ ਸੀਗੀ ਉਹ? ਕਿਹੜੀ ਭੇਟ ਸੀ?
ਮੈਂ ਸੁਣਾਊਂਗਾ, ਸੁਣਾਉਣਾ ਚਾਹੂੰਗਾ।
ਜੀ, ਸ਼ੁਰੂ ਜ਼ਰੂਰ ਜ਼ਰੂਰ ਜੀ।
ਹੂੰ तूने मुझे बुलाया शेरा वालिए, मैं आया मैं आया जोता वालिए, हो तूने मुझे बुलाया शेरा वालिए, ਮੈਂ ਆਇਆ ਮੈਂ ਆਇਆ ਜੋਤਾ ਵਾਲੀਏ। ਜਿੱਦਾਂ ਕਿ ਆਹ ਭੇਡ ਸੀ, ਤੇ ਫਿਰ ਜਦੋਂ ਮਤਲਬ ਉੱਥੇ ਲਾਈ ਜਾ ਕੇ ਫਿਰ ਮੰਚ ਤੇ ਗਾਈ, ਤੇ ਉੱਥੇ ਸਾਰਿਆਂ ਨੇ ਬਹੁਤ ਹੀ ਮਤਲਬ ਸਾਰਿਆਂ ਨੂੰ ਅੱਛਾ ਫੀਲ ਹੋਇਆ।
ਹਾਂ ਹਾਂ ਹਾਂ।
ਅੱਜ ਮੈਂ ਉਸ ਭੇਡ ਦਾ ਆਪਣੇ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਅੱਜ ਉਸ ਭੇਡ ਨੇ ਮੈਨੂੰ ਇੱਥੇ ਤੱਕ ਲਿਆਂਦਾ, ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ।
ਇਹ ਤੁਸੀਂ ਸੋਚ ਕੇ ਗਏ ਸੀ ਭੇਟ ਉੱਥੇ ਇਹੀ ਗਾਣੀ ਹੈ?
ਹਾਂਜੀ ਹਾਂਜੀ।
ਤੋਂ ਮੈਂ ਦੇਖਿਆ ਤੁਹਾਡੇ ਪੈਰਾਂ 'ਚ ਚੱਪਲ ਵੀ ਨਹੀਂ ਸੀ ਉਸ ਸਮੇਂ, ਗਲ ਦੇ ਵਿੱਚ ਮਾਤਾ ਰਾਣੀ ਦੀ ਚੁੰਨੀ ਸੀਗੀ, ਉਹ ਕੀ ਸੀਗਾ ਸਾਰਾ ਕੁਛ?
ਹਾਂਜੀ। ਉਹ ਜਿੱਦਾਂ ਮਤਲਬ ਪਹਿਲਾ ਗਾਣਾ ਸੀ ਹੈ ਨਾ, ਤੇ ਮੈਂ ਫਿਰ ਜੁੱਤੀਆਂ ਮਤਲਬ ਚੱਪਲ ਲਾ ਕੇ ਗਾਈ ਹੈ ਨਾ, ਤੇ ਫਿਰ ਮੈਨੂੰ ਡਰੈਸ ਪਵਾਈ ਉਹਨਾਂ ਨੇ ਆਪਣੀ, ਤੇ ਫਿਰ ਜਿੱਦਾਂ ਚੁੰਨੀ ਨਹੀਂ ਹੁੰਦੀ ਉਹ ਪਵਾਈ, ਤੇ ਫਿਰ ਜਦੋਂ ਮੈਂ ਚੱਪਲ ਲਾ ਕੇ ਗਾਇਆ ਤੇ ਇੱਕ ਉਹਨਾਂ ਨੂੰ ਬਹੁਤ ਹੀ ਅੱਛਾ ਲੱਗਿਆ ਜੀ, ਵੀ ਦੇਖੋ ਜੀ ਐਡਾ ਛੋਟਾ ਬੱਚਾ ਤੇ ਦੇਖ ਲਓ ਹੈ ਨਾ।
ਹੂੰ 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 ਹਰਸ਼ ਜੀ, ਜਦੋਂ ਤੁਸੀਂ ਇੱਥੇ ਰਿਆਜ਼ ਕਰਦੇ ਸੀ, ਇੱਥੇ ਆਮ ਤੌਰ 'ਤੇ ਗਾਉਂਦੇ ਸੀ ਤਾਂ ਇੱਕ ਨਾ ਲਿਮਟਿਡ ਲੋਕ ਸੀਗੇ।
ਹਾਂਜੀ ਹਾਂਜੀ।
ਜੋ ਤੁਸੀਂ ਇੱਕ ਵੱਡੇ ਮੰਚ ਉੱਤੇ ਗਾਇਆ, ਸਾਹਮਣੇ ਤੁਹਾਡੇ ਵੱਡੇ ਵੱਡੇ ਲੋਕ ਬੈਠੇ ਨੇ ਨਾ, ਜੱਜਸ ਜੱਜਸ ਬੈਠੇ ਨੇ ਜਿਨ੍ਹਾਂ ਨੇ ਬੜੀ ਮੁਹਾਰਤ ਹਾਸਲ ਕੀਤੀ ਹੈ, ਫਿਰ ਵੱਡੀ ਗਿਣਤੀ ਵਿੱਚ ਉੱਥੇ ਲੋਕ ਇਕੱਤਰ ਹੋਏ ਹੋਏ ਨੇ, ਫਿਰ ਤੁਹਾਡੇ ਮਾਤਾ ਜੀ ਵੀ ਉੱਥੇ ਬੈਠੇ ਹੋਏ ਨੇ, ਇੱਕ ਡਰ ਵੀ ਹੁੰਦਾ ਵੀ ਇੱਥੋਂ ਮਾੜਾ ਮੋਟਾ ਸੁਰ ਇੱਧਰ ਉੱਧਰ ਹੋ ਗਿਆ ਤੇ ਕੰਮ ਖਤਮ।
ਹਾਂਜੀ। ਹਾਂਜੀ।
ਮਨ ਦੇ ਵਿੱਚ ਸੀਗਾ ਕੋਈ ਡਰ ਸੀਗਾ?
ਸਹੀ ਗੱਲ ਹੈ ਜੀ। ਡਰ ਤਾਂ ਜਿੱਦਾਂ ਕਿ ਜਦੋਂ ਮੈਂ ਪਹਿਲੀ ਵਾਰੀ ਜੀ ਟੀ ਵੀ ਤੇ ਗਿਆ ਸੀ ਤੇ ਉਦੋਂ ਮਤਲਬ ਡਰ ਜਿਹਾ, ਹੁਣ ਦੇਖੋ ਮਾਂ ਤੋਂ ਬਿਨਾਂ ਕੋਈ ਤਾਂ ਬੱਚਾ ਰਹਿੰਦਾ ਨਹੀਂ ਹੈ ਨਾ, ਤੇ ਉਦੋਂ ਬਹੁਤ ਡਰ ਜਿਹਾ ਲੱਗਿਆ ਸੀ, ਤੇ ਜਦੋਂ ਮਤਲਬ ਮੈਂ ਬੱਚਿਆਂ 'ਚ ਚੱਲ ਗਿਆ ਉੱਥੇ, ਫਿਰ ਦਿਲ ਲੱਗ ਗਿਆ ਉੱਥੇ ਬੱਚਿਆਂ 'ਚ।
ਹਾਂ। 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 ਕਿੰਨਾ ਟਾਈਮ ਤੁਸੀਂ ਉੱਥੇ ਗੁਜ਼ਾਰਿਆ ਆਪਣਾ?
ਉੱਥੇ ਛੇ ਕੁ ਮਹੀਨੇ ਸੀ।
ਤੇ ਛੇ ਮਹੀਨੇ ਤੁਸੀਂ ਉੱਥੇ ਰਹੇ ਹੋ?
ਹਾਂਜੀ ਹਾਂਜੀ।
ਉੱਥੇ ਫਿਰ ਸਾਰਾ ਖਰਚਾ ਖੁਰਚਾ ਉਹੀ ਦਿੰਦੇ ਕੰਪਨੀ ਵਾਲੇ?
ਖਰਚਾ ਖੁਰਚਾ ਜਾਂ ਸਾਰਾ ਉਹਨਾਂ ਦਾ ਹੀ ਖਰਚਾ ਖੁਰਚਾ ਹੈ ਨਾ, ਜਿੱਦਾਂ ਸਾਰਾ ਹੋਟਲ ਹੋਟਲ ਦਾ ਉਹਨਾਂ ਦਾ, ਖਾਣ ਪੀਣ ਦਾ ਵੀ ਉਹਨਾਂ ਦਾ।
ਖਰਚਾ ਸਾਰਾ ਉਹਨਾਂ ਦਾ ਸੀਗਾ। ਹਾਂ। ਘਰ ਘਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਉਸ ਸਮੇਂ?
ਘਰ ਦੇ ਹਾਲਾਤ ਜਿੱਦਾਂ ਪਹਿਲਾਂ ਸੀ, ਚਲੋ ਮਹਾਰਾਣੀ ਤੋਂ ਡਰ ਕੇ ਵੱਡੇ ਤਾਂ ਨਹੀਂ ਹੈਗੇ ਉਹਨਾਂ ਤੋਂ ਹੈ ਨਾ।
ਹੂੰ
ਜਿੱਦਾਂ ਕਿ ਮੇਰਾ ਭਰਾ ਸ਼ਟਰਾਂ ਦਾ ਕੰਮ ਕਰਦਾ, ਤੇ ਜਿੱਦਾਂ ਉਹਦਾ ਵੀ ਕੰਮ ਆ ਜਾਂਦਾ ਸ਼ਟਰਾਂ ਦਾ, ਫਿਰ ਉੱਥੇ ਵੀ ਚੱਲ ਜਾਂਦਾ।
ਹਾਂ।
ਤੇ ਫਿਰ ਜਿੱਦਾਂ ਮੇਰਾ ਮੇਰਾ ਜਾਗਰਣ ਆ ਜਾਂਦਾ, ਫਿਰ ਮੇਰੇ 'ਤੇ ਵੀ ਚੱਲ ਜਾਂਦਾ।
ਹਾਂ।
ਜਿੱਦਾਂ ਕਿ ਪਹਿਲੇ ਮਤਲਬ ਜਾਂਦਾ ਸੀ ਸ਼ਟਰਾਂ 'ਤੇ, ਜਿੱਦਾਂ ਵੈਲਡਿੰਗ ਵੁਲਡਿੰਗ ਦਾ ਕੰਮ, ਤੇ ਜਿੱਦਾਂ ਪਹਿਲਾਂ ਆਉਂਦਾ ਸੀ ਦੋ ਸੌ ਰੁਪਈਆ ਹੈ ਨਾ, ਤੇ ਫਿਰ ਉਹੀ ਦੋ ਸੌ ਰੁਪਏ ਨਾਲ ਘਰ ਚੱਲਦਾ ਸੀ ਹੈ ਨਾ।
ਹੂੰ ਹੂੰ ਤੁਸੀਂ ਆਪ ਜਾਂਦੇ ਸੀਗੇ?
ਨਹੀਂ ਨਹੀਂ, ਮੇਰਾ ਭਰਾ ਕੰਮ ਕਰਦਾ ਸੀ।
ਅੱਛਾ, ਸੌਰੀ, ਭਰਾ ਤੁਹਾਡੇ ਜਾਂਦਾ ਸੀਗਾ।
ਹਾਂਜੀ। ਜਿੱਦਾਂ ਖੰਡ ਪੱਤੀ ਚਾਹ ਲੈਣਾ, ਦੁੱਧ ਲੈਣਾ, ਉਹ ਨਾਲ ਚੱਲਦਾ।
ਹਾਂ
ਤੁਹਾਨੂੰ ਪਤਾ ਪਹਿਲਾਂ ਘਰ ਦੀ ਕੰਡੀਸ਼ਨ ਮਾੜੀ ਸੀ, ਤੇ ਜਦੋਂ ਮਤਲਬ ਮਾਤਾ ਰਾਣੀ ਜੀ ਦੀ ਕਿਰਪਾ ਹੋਈ ਤੇ ਉਦੋਂ ਹੋ ਉਹ ਤੋਂ ਵੀ ਜ਼ਿਆਦਾ ਕਿਰਪਾ ਹੋ ਗਈ।
ਹਾਂ। ਹੁਣ ਵਧੀਆ, ਪਰਮਾਤਮਾ ਦੀ ਕਿਰਪਾ, ਮਾਤਾ ਰਾਣੀ ਦੀ।
ਵਧੀਆ ਕੰਮ ਕਾਰ ਸੈੱਟ ਚੱਲ ਰਿਹਾ ਸਾਰਾ।
ਚਲੋ, ਪਰਮਾਤਮਾ ਮਾਤਾ ਰਾਣੀ ਇੱਦਾਂ ਹੀ ਕਿਰਪਾ ਬਣਾਈ ਰੱਖੇ। ਜਦੋਂ ਤੁਸੀਂ ਉਹ ਉੱਥੇ ਗੀਤ ਗਾਇਆ ਤੁਸੀਂ ਉੱਥੇ, ਮਾਫ ਕਰਨਾ, ਭੇਟ ਗਾਈ ਉੱਥੇ ਜਦੋਂ ਤੁਸੀਂ, ਉਸ ਤੋਂ ਬਾਅਦ ਬੜੀ ਚਰਚਾ ਹੋਈ ਤੁਹਾਡੀ, ਤੇ ਤੁਹਾਨੂੰ ਹੋਰ ਕਿਹੜੇ ਵੱਡੇ ਲੋਕਾਂ ਨੇ ਉਸ ਟਾਈਮ ਤੁਹਾਨੂੰ ਕਾਲ ਕੀਤੀ ਹਰਸ਼ ਨੂੰ ਹੌਸਲਾ ਅਫਜ਼ਾਈ ਵਾਸਤੇ?
ਹਾਂਜੀ ਹਾਂਜੀ। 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 ਹਾਂਜੀ ਹਾਂਜੀ, ਮਤਲਬ ਕੋਲ ਤਾਂ ਮਤਲਬ ਸਾਰਿਆਂ ਨੇ ਕੀਤੀ ਸੀ, ਜਿੱਦਾਂ ਨੀਤੀ ਮੋਹਨ ਜੀ, ਭਾਰਤੀ ਜੀ, ਉਹਨਾਂ ਨੇ ਮੈਨੂੰ ਬੈੱਡ ਗਿਫਟ ਕੀਤਾ ਸੀ ਹੈ ਨਾ, ਇਹ ਭਾਰਤੀ ਦੀਦੀ ਜੀ ਨੇ।
ਕਿਹਨਾਂ ਨੇ? ਅੱਛਾ, ਭਾ ਜਿਹੜੇ ਕਮੇਡੀਅਨ ਨੇ ਭਾਰਤੀ 'ਚ।
ਹਾਂਜੀ, ਉਹਨਾਂ ਦਾ ਵੀ ਮੈਂ thanks ਕਰਦਾ, ਉਹਨਾਂ ਨੇ ਮੈਨੂੰ ਬੈੱਡ ਦਿੱਤਾ।
ਹੂੰ।
ਤੇ ਨੀਤੀ ਮੋਹਨ ਜੀ, ਉਹਨਾਂ ਨੇ ਕਿਹਾ ਸੀ ਪੜ੍ਹਾਈ ਬਾਰੇ ਖਰਚਾ ਚੱਕਣਾ, ਤੇ ਹੁਣ ਉਹ ਵੀ ਪੂਰਾ ਹੋ ਗਿਆ ਜੀ।
ਅੱਛਾ ਜੀ, ਮਤਲਬ ਪੜ੍ਹਾਈ ਦਾ ਖਰਚਾ ਤੁਹਾਡਾ ਉਹ ਚੱਕਦੇ ਨੇ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੁਰਾਂ ਦੀ ਗੱਲ ਕੀਤੀ ਜਾਵੇ, ਸਾਰੇ ਸੁਰ ਜਾਣਦੇ ਹੋ ਤੁਸੀਂ?
ਹਾਂਜੀ ਹਾਂਜੀ।
ਇਕੱਲੇ ਇਕੱਲੇ ਸੁਰ ਦੀ ਤੁਹਾਨੂੰ ਹੈਗਾ ਜਾਂਚ ਹੈਗੀ ਆ?
ਹਾਂਜੀ ਹਾਂਜੀ।
ਕੋਈ ਤੁਸੀਂ ਹੁਣ ਦਰਸ਼ਕਾਂ ਨੂੰ ਸੁਣਾਉਣਾ ਚਾਹੋਗੇ ਸੁਰਾਂ ਦੇ ਵਾਸਤੇ?
ਹਾਂਜੀ, ਉਹਦੇ ਵਾਸਤੇ ਮੈਂ ਇੱਕ ਗਾਣਾ ਇਹ ਸੁਰਾਂ ਵਾਸਤੇ ਸੁਣਾਉਣਾ ਚਾਹੂੰਗਾ ਮਾਸਟਰ ਸਿੰਘ ਜੀ ਦਾ।
ਹੂੰ
ਹੂੰ ਜਿੰਨਾ ਕੁਝ ਕੋਲ ਮੇਰੇ ਸੀ ਸਭ ਕੁਝ ਲੈ ਗਈ ਆਂ ਤੂੰ, ਮੈਨੂੰ ਬਰਬਾਦ ਕਰ ਕੇ ਹੁਣ ਰੱਬ ਪਿੱਛੇ ਪੈ ਗਈ ਆਂ ਤੂੰ।
ਹੂੰ
ਝੂਠੇ ਪੱਲੇ ਅੱਡਿਆ ਨਾ ਕਰ, ਸੱਚੀ ਬਣਦੀ ਏ ਉਹਦੇ ਅੱਗੇ ਬਹੁਤ ਜਾ ਕੇ, ਤੂੰ ਰੱਬ ਨੂੰ ਵੀ ਮਾਰ ਦੇਣਾ ਏ, ਬਾਰ ਬਾਰ ਝੂਠੀ ਉਹਦੀ ਸਹੁੰ ਖਾ ਕੇ, ਤੂੰ ਰੱਬ ਨੂੰ ਵੀ ਮਾਰ ਦੇਣਾ ਏ, ਬਾਰ ਬਾਰ ਝੂਠੀ ਉਹਦੀ ਸਹੁੰ ਖਾ ਕੇ।
ਕਾਫੀ ਜ਼ੋਰ ਲੱਗਦਾ, ਢਿੱਡੋਂ ਗਾਉਂਦੇ ਤੁਸੀਂ, ਹੈ ਨਾ?
ਹਾਂਜੀ, thank you ਜੀ।
ਸਲੀਮ ਸਾਹਿਬ ਦੇ ਤੁਸੀਂ ਫੈਨ ਲੱਗਦੇ ਹੋ, ਮਾਸਟਰ ਸਲੀਮ ਜੀ ਦੇ।
ਜਿੱਦਾਂ ਕਿ ਮਾਸਟਰ ਸਲੀਮ ਜੀ ਹੋ ਗਏ, ਮਣੀ ਲਾਡਲਾ ਜੀ।
ਹੂੰ ਹਾਂ, ਮਨੀ ਲਾਡਲਾ ਜੀ ਦਾ ਵੀ ਫੈਨ ਹੋ?
ਹਾਂਜੀ ਹਾਂਜੀ।
ਕੋਈ ਭੇਟ ਮਨੀ ਲਾਡਲਾ ਜੀ ਦੀ ਸੁਣਾਓਗੇ?
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਜੀ।
ਜੀ ਜੀ।
ਹੂੰ ਮੇਲਾ ਚਿੰਤਪੁਰਨੀ ਦਾ ਮੇਲਾ, ਮੇਰੀ ਭੋਲੀ ਮਾਂ ਦਾ ਮੇਲਾ, ਚਾਰੇ ਪਾਸੇ ਲੱਗਣ ਜੈਕਾਰੇ, ਚਾਰੇ ਪਾਸੇ ਲੱਗਣ ਜੈਕਾਰੇ, ਮੌਸਮ ਵੀ ਅਣਬੇਲਾ, ਮੇਲਾ ਚਿੰਤਪੁਰਨੀ ਦਾ ਮੇਲਾ, ਮੇਰੀ ਭੋਲੀ ਮਾਂ ਦਾ ਮੇਲਾ।
ਜਿਵੇਂ ਤੁਸੀਂ ਦੱਸਿਆ ਤੁਹਾਨੂੰ ਉਸ ਸਮੇਂ ਭਾਰਤੀ ਜਿਵੇਂ ਨਾ ਤੁਹਾਨੂੰ ਬੈੱਡ ਦਿੱਤਾ ਇੱਕ ਹੌਸਲਾ ਅਫਜ਼ਾਈ ਵਾਸਤੇ, Punjab ਦੇ ਕਿਸੇ ਸਿੰਗਰ ਨੇ, Punjab ਦੇ ਕੋਈ ਲੋਕਾਂ ਨੇ ਉਹਨੂੰ ਫੋਨ ਕੀਤਾ ਵੀ ਯਾਰ ਹਰਸ਼ ਤੂੰ ਐਡੀ ਛੋਟੀ ਉਮਰ ਦੇ ਵਿੱਚ ਐਡਾ ਵੱਡਾ ਕੰਮ ਕੀਤਾ ਹੈਗਾ?
ਹਾਂਜੀ, ਮਤਲਬ ਇੱਦਾਂ ਦੇ ਜਿੱਦਾਂ ਸਾਰੇ ਦੇ ਇੱਦਾਂ ਫੋਨ ਨਹੀਂ ਆਏ ਨਹੀਂ ਹਨਾ।
ਹੂੰ।
ਦੇਖੋ ਜੀ, ਇੱਥੋਂ ਮੈਨੂੰ ਮਤਲਬ ਚਾਚਾ ਜੀ ਲੈ ਕੇ ਗਏ ਸੀ ਨਾ, ਜਿਹੜੇ ਮੇਰੇ ਨਾਲ ਗਏ ਸੀ, ਹੈਪੀ ਦਵਾਨਾ ਚਾਚਾ ਜੀ, ਉਹ ਲੈ ਗਏ ਸੀ ਵੀ ਦੇਖੋ ਮੈਨੂੰ ਵੀ ਬੜਾ ਪ੍ਰਾਊਡ ਫੀਲ ਹੋਇਆ ਹਨਾ, ਜੇ ਅੱਜ ਮੈਂ ਉੱਥੇ ਜਾ ਕੇ, ਦੇਖੋ ਜੀ ਹਰ ਕੋਈ ਤਰਸਦਾ ਉੱਥੇ ਮੁਕਾਮ ਤੋਂ ਜਾਣ ਨੂੰ, ਪਰ ਕੋਈ ਨਹੀਂ ਪਹੁੰਚ ਪਾਉਂਦਾ ਹਨਾ।
ਹੂੰ। ਜੀ। ਬਿਲਕੁਲ। ਹੂੰ।
ਅੱਜ ਕੱਲ੍ਹ ਬੱਚਿਆਂ ਤੱਕ ਨਹੀਂ ਉੱਥੇ ਮੁ- ਮੁਕਾਮ ਤੱਕ ਕੋਈ ਨਹੀਂ ਪਹੁੰਚ ਪਾਉਂਦਾ।
ਹੂੰ।
ਅੱਜ ਕੱਲ੍ਹ ਵੱਡੇ ਤੋਂ ਵੱਡੇ ਤੋਂ ਕੋਈ ਵੀ ਨਹੀਂ ਪਹੁੰਚਿਆ ਮੁਕਾਮ ਤੇ। ਇਹ ਇੱਕ ਬਸ ਇਹ ਮਾਤਾ ਰਾਣੀ ਉੱਥੇ ਬੁਲਾਉਂਦੀ ਏ।
ਹੂੰ।
ਦੇਖੋ ਜੀ, ਜਦੋਂ ਮੈਂ ਉੱਥੇ ਮੰਚ ਤੇ ਜਾ ਕੇ ਗਾਇਆ ਤੇ ਉੱਥੇ ਜਦੋਂ ਪ੍ਰਾਊਡ ਫੀਲ ਹੋਇਆ ਤੇ ਮੈਂ ਉੱਥੇ ਸੋਚ ਲਿਆ ਸੀ, ਨਹੀਂ ਯਾਰ, ਜੇ ਅੱਜ ਮੇਰਾ ਨਾਮ ਬਣ ਗਿਆ ਜੀ ਟੀ ਵੀ ਕਰਕੇ ਤੇ ਹੁਣ ਮੈਂ ਆਪਣੇ ਮਾਂ ਪਿਓ ਨੂੰ ਕੁਛ ਕਰਕੇ ਦਿਖਾਉਣਾ।
ਹੂੰ।
ਦੇਖੋ ਜੀ, ਹੁਣ ਮੇਰੇ ਲਗਾਤਾਰ ਜਾਗਰਣ ਚੱਲ ਰਹੇ ਆ।
ਹੂੰ। ਤੁਸੀਂ ਹੁਣ ਕਰਦੇ ਹੋ ਜਾਗਰਣ, ਕਰਦੇ ਹੋ ਲਗਾਤਾਰ?
ਇਹ ਹਾਂਜੀ ਹਾਂਜੀ, ਮੇਰੇ ਲ- ਹੁਣ ਛੇ ਨੂੰ ਸਾ- ਸਾਡਾ ਸ਼ੂਟ ਹੈ ਨਾ, ਤੇ ਜਿੱਦਾਂ ਭੇਡ ਦਾ ਹੈ ਨਾ ਭਜਨ ਦਾ ਹਿਮਾਚਲ, ਤੇ ਸਾਡੇ ਜਿਹੜੇ ਸ਼ਾਹ ਸਿਕੰਦਰ ਵਾਲੇ ਬਾਬਾ ਜੀ, ਉਹਨਾਂ ਦਾ ਛੇ ਨੂੰ ਮੇਲਾ, ਤੇ ਪੰਜ ਨੂੰ ਹੈਗਾ ਆ, ਛੇ ਨੂੰ ਮੇਲਾ, ਛੇ ਨੂੰ, ਹਾਂ ਛੇ ਨੂੰ ਮੇਲਾ ਦੇਖੀਏ ਤੇ ਫਿਰ ਆਪਾਂ ਹਿਮਾਚਲ ਜਾਣਾ ਸ਼ੂਟ ਤੇ।
ਅੱਛਾ ਜੀ, ਕਾਹਦਾ ਸ਼ੂਟ ਕਰਦਾ ਤੁਹਾਡਾ? ਜਾਂ ਭਜਨ ਗਾ ਰਹੇ ਸੀ, ਠੀਕ ਹੈ ਜੀ। ਹੂੰ। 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 ਜੀ ਜੀ। ਤੁਸੀਂ ਜਦੋਂ ਉੱਥੇ ਭਜਨ ਗਾਇਆ, ਤੁਹਾਡੇ ਮਾਤਾ ਜੀ ਵੀ ਰੋਣ ਲੱਗ ਗਏ ਸੀ ਉਸ ਸਮੇਂ, ਕੀ ਉਸ ਟਾਈਮ ਫੀਲਿੰਗ ਕੀ ਸੀਗੀ ਮਨ ਦੇ ਵਿੱਚ?
ਹਾਂਜੀ ਹਾਂਜੀ। ਉਸ ਟਾਈਮ ਦੇਖੋ ਜੀ ਮੈਨੂੰ ਵੀ ਫੀਲ ਹੋਇਆ ਹਨਾ, ਜਿੱਦਾਂ ਕਿ ਮੇਰੇ ਮਾਤਾ ਜੀ ਦੇਖ ਕੇ ਮਤਲਬ ਉੱਥੇ ਦੇਖ ਰਹੇ ਸੀ ਕਿੱਦਾਂ ਗਾ ਰਹੇ ਹਨਾ, ਵੀ ਹਰ ਨੂੰ ਇੱਕ ਹਰ ਨੂੰ ਜਿਹੜਾ ਮਾਂ ਨੂੰ ਹੁੰਦੀ ਹੈ, ਮਾਂ ਹੁੰਦੀ ਹੈ, ਮਾਂ ਨੂੰ ਹਰ ਇੱਕ ਨੂੰ ਆਪਣੇ ਬੱਚੇ ਲਈ ਦੁੱਖ ਹੁੰਦਾ, ਇਹ ਨਹੀਂ ਵੀ ਸਾਰਿਆਂ ਦਾ ਨਹੀਂ, ਇਕੱਲੇ ਦਾ ਨਹੀਂ, ਮਾਂ ਨੂੰ ਹਰ ਇੱਕ ਦਾ ਦੁੱਖ ਹੁੰਦਾ ਜੀ।
ਹੂੰ। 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 ਹੂੰ।
ਦੇਖੋ ਜੀ, ਸਾਰੇ ਜੱਗ ਦਾ ਦੁੱਖ ਹੁੰਦਾ ਹਨਾ, ਤੇ ਉਹ ਮਾਂ ਤੇ ਇਹ ਮਾਂ ਇੱਕੋ ਹੈ ਜੀ।
ਹੂੰ। ਹੂੰ। ਹੂੰ।
ਹਾਂਜੀ।
ਜੀ ਜੀ। ਹਰਸ਼, ਹੁਣ ਤੁਸੀਂ ਜਾਗਰਣ ਲਗਾਤਾਰ ਲਾਉਂਦੇ ਹੋ ਤੁਸੀਂ ਹੁਣ?
ਹਾਂਜੀ, ਮੇਰੇ ਸ਼ੋਅ ਚੱਲ ਰਹੇ ਹੁਣ, ਵੱਡੇ ਵੱਡੇ ਸ਼ੋਅ ਚੱਲ ਰਹੇ ਆ ਜੀ।
ਚਲੋ ਮਾਤਾ ਰਾਣੀ ਇਸ ਦਾ ਕਿਰਪਾ ਬਣਾਏ ਰੱਖੇ। ਤੇ ਰਿਆਜ਼ ਹੁਣ ਨਾਲ ਨਾਲ ਚੱਲਦਾ ਪਿਆ ਉੱਦਾਂ ਹੀ?
ਹਾਂਜੀ ਹਾਂਜੀ।
ਮੈਂ ਦੇਖਿਆ ਜਦੋਂ ਤੁਸੀਂ ਮੈਂ ਆਇਆ ਸੀ, ਤੁਸੀਂ ਐਡੇ ਵੱਡੇ ਮੁਕਾਮ ਤੋਂ ਪਹੁੰਚ ਗਏ, ਬੰਬੇ ਤੱਕ ਚਲੇ ਗਏ, ਐਡੇ ਵੱਡੇ ਵੱਡੇ ਲੋਕ ਤੁਹਾਡੇ ਨਾਲ ਸੀਗੇ। ਤੁਸੀਂ ਮੈਂ ਦੇਖਿਆ ਹੁਣ ਗਲੀਆਂ 'ਚ ਉੱਦਾਂ ਹੀ ਖੇਡਦੇ ਸੀ, ਜਵਾਕ ਤੁਹਾਡਾ ਇੱਥੇ ਦੋਸਤ ਵੀ ਬੈਠਾ ਹੁਣ, ਉਹ ਇੱਦਾਂ ਹੀ ਤੁਸੀਂ ਖੇਡਦੇ ਹੋ ਲਗਾਤਾਰ?
ਹਾਂਜੀ ਹਾਂਜੀ।
ਕਦੇ ਆਇਆ ਨਹੀਂ ਮਨ 'ਚ ਯਾਰ ਮੈਂ ਐਡੇ ਵੱਡੇ ਲੋਕਾਂ 'ਚ ਆਇਆ ਤੇ ਆ ਹੈ ਨਾ ਵੀ ਉਹ ਮਨ 'ਚ ਆ ਜਾਂਦਾ ਕਿਸੇ ਵੇਲੇ?
ਜਿੱਦਾਂ ਕਿ ਹਾਂਜੀ ਹਾਂਜੀ, ਜਿੱਦਾਂ ਕਿ ਨਾ ਜਦੋਂ ਤੁਸੀਂ ਆਏ ਥੋੜ੍ਹੀ ਦੇਰ ਤੇ ਜਦੋਂ ਤੁਸੀਂ ਨਹੀਂ ਆਏ ਸੀ, ਉਹ ਆਪਾਂ ਖੇਡਣ ਦੇ ਸੀ ਹਨਾ, ਲੱਤੋਂ ਲੱਤੀ ਖੇਡਣ ਦੇ ਸੀ ਆਪਾਂ, ਲੱਤੋਂ ਲੱਤੀ ਜਿਹੜੀ ਹੁੰਦੀ ਨੀ ਲੱਤ ਵਾਲੀ, ਉਹ ਖੇਡਦੇ ਸੀ।
ਕੀ ਖੇਡਦੇ ਸੀਗੇ?
ਦੇਖੋ ਜੀ, ਉਹ ਲੱਤੋਂ ਲੱਤੀ ਜਿੱਦਾਂ ਕਿ ਸਾਰੇ ਖੇਡਣ ਦੇ ਸੀ ਹੁਣ ਮੁੰਡੇ ਮੁੰਡੇ ਆਪਾਂ।
ਉਹ ਕਿੱਦਾਂ ਖੇਡੀ ਦੀ ਲੱਤਮ ਲੱਤੀ?
ਦੇਖੋ ਜੀ ਹੁਣ ਚਲੋ ਹੁਣ ਦੇਖੋ ਅੱਜ ਮਾਤਾ ਰਾਣੀ ਦੀ ਜੇ ਕਿਰਪਾ ਨਾਲ ਸਟਾਰ ਬਣੇ ਆ ਹਨਾ, ਤੇ ਦੇਖੋ ਹਰ ਇੱਕ ਬੱਚੇ ਦਾ ਖੇਲਣ ਨੂੰ ਵੀ ਜੀਅ ਕਰਦਾ ਵੀ ਮੈਂ ਵੀ ਖੇਲਾਂ।
ਹਾਂ ਹਾਂ।
ਹੁਣ ਦੇਖੋ ਜਦੋਂ ਮੈਨੂੰ ਛੁੱਟੀ ਹੁੰਦੀ ਸਕੂਲੋਂ।
ਕੀ ਪਤਾ ਲੱਤਮ ਲੱਤਾਂ ਕਲੀਅਰ ਕਰ, ਉਹ ਕੀ ਸੀਗਾ?
ਹਾਂਜੀ ਹਾਂਜੀ, ਇਹ ਉਹ ਹੁੰਦੀ ਏ ਜਿਹੜੀ ਇੱਕ ਦੂਜੇ ਦੇ ਮਾਰਦੇ ਆ।
ਠੁੱਡ ਮਾਰਨੇ ਹੈ ਇੱਕ ਦੂਜੇ ਦੇ।
ਹਾਂਜੀ ਹਾਂਜੀ। ਦੇਖੋ ਜੀ ਹੁਣ ਖੇਲਣ ਨੂੰ ਵੀ ਜੀਅ ਕਰਦਾ, ਦੇਖੋ ਹੁਣ ਮੇਰਾ ਵੀ ਖੇਲਣ ਨੂੰ ਬੱਚਿਆਂ 'ਚ ਜੀਅ ਕਰ।
ਹੋਰ ਕਿਹੜੀਆਂ ਗੇਮਾਂ ਖੇਡਦੇ ਲੱਤਮ ਲੱਤੀ ਤੋਂ ਇਲਾਵਾ?
ਹੋਰ ਜਿੱਦਾਂ ਹੋ ਗਿਆ ਉਹ ਕੀ ਕਹਿੰਦੇ ਉਹਨੂੰ, ਖੇਲੀ ਦਾ, ਲੱਤਮ ਲੱਤੀ ਖੇਲੀਦਾ ਆ, ਫੁੱਟਬਾਲ ਹੋ ਗਿਆ, ਬੈਟ ਬਾਲ ਹੋ ਗਿਆ, ਹਨਾ, ਉਹ ਛੂ ਛਵਾੜੀ ਖੇਡ ਲਈਦੀ ਆ, ਮੁਹੱਲੇ 'ਚ ਬਸ ਇੱਦਾਂ ਹੀ ਖੇਡਦੇ ਰਹੀਦਾ, ਬੋਲ ਬਾਲ ਸਾਰਾ ਖੇਡਦੇ ਰਹੀਦਾ।
ਸੂਝ ਲਿੱਕਾ, ਲੁਕਣ ਮੀਚੀ। ਹਾਂ ਹਾਂ ਹਾਂ। ਉਹ ਜਿਵੇਂ ਉਹ ਬਾਲ ਮਾਰਦੇ, ਮੈਂ ਨਾਂ ਭੁੱਲ ਗਿਆ ਉਹਨੂੰ। ਹਾਂ, ਸਾ ਸਾਰੀਆਂ ਖੇਡਾਂ ਚੱਲਦੀਆਂ ਹੈ ਕਦੇ ਹੈ।
ਹਾਂਜੀ ਹਾਂਜੀ। ਕਿਸੇ ਵੇਲੇ ਲੜਾਈਆਂ ਵੀ ਹੋ ਜਾਂਦੀਆਂ, ਕਿਸੇ ਲੜਾਈਆਂ ਵੀ ਹੋ ਜਾਂਦੀਆਂ ਕਿ
ਵਾਹ ਵੀ ਵਾਹ। ਲੜਾਈ ਫਿਰ ਕੁੱਟ ਖਾ ਕੇ ਨਾ ਕੁੱਟ ਕੇ ਆਉਂਦਾ ਹੁੰਦਾ ਫਿਰ?
ਮਾਰ ਕੇ।
ਆ ਵਾਹ ਵੀ ਵਾਹ। ਤੇ ਕਦੇ ਮਨ 'ਚ ਨਹੀਂ ਆਇਆ ਹੈਗਾ ਮੈਂ ਐਡੇ ਸਟਾਰਾਂ ਦੇ ਵਿੱਚ ਰਹਿ ਕੇ ਆਇਆ ਤੇ ਮੈਂ ਹੁਣ ਨਾ ਖੇਡਾਂ ਇਹਨਾਂ ਨਾਲ, ਮੈਂ ਆਪਣੇ ਆਪ ਨੂੰ ਸਟਾਰ ਸਮਝਾਂ?
ਹਾਂਜੀ ਹਾਂਜੀ। ਮੈਨੂੰ ਜਿੱਦਾਂ ਇੱਦਾਂ ਨਹੀਂ ਮੈਨੂੰ ਹੈਗਾ ਵੀ ਮੈਂ ਸਟਾਰਾਂ, ਹੁਣ ਮੈਂ ਸਟਾਰਾਂ ਵਿੱਚ ਮਤਲਬ ਘੁੰਮ ਗਿਆ ਵੀ, ਦੇਖੋ ਮੇਰੇ ਮਨ ਵਿੱਚ ਇਹ ਨਹੀਂ ਹੈਗਾ।
ਹਾਂ।
ਹੁਣ ਤੁਸੀਂ ਮੈਨੂੰ ਭੁੰਜੇ ਬਿਠਾ ਕੇ ਵੀ ਰੋਟੀ ਖਵਾ ਲਓਗੇ ਨਾ, ਮੈਂ ਖਾ ਲੂੰਗਾ, ਹਨਾ।
ਹੂੰ ਹੂੰ।
ਜੇ ਤੁਸੀਂ ਮੈਨੂੰ ਬੈੱਡ 'ਤੇ ਬਿਠਾ ਕੇ ਰੋਟੀ ਖਵਾ ਲਓਗੇ, ਉੱਥੇ ਵੀ ਖਾ ਲੂੰਗਾ ਮੈਂ।
ਉੱਥੇ ਕਿੱਦਾਂ ਸੀਗਾ ਮਾਹੌਲ?
ਉੱਥੇ ਉਹਦਾ ਸਾਰਾ ਵਧੀਆ ਸੀ ਮਾਹੌਲ ਜੀ ਟੀ ਵੀ ਦਾ।
ਹੂੰ ਹੂੰ।
ਹਾਂਜੀ,
ਵਧੀਆ ਵਧੀਆ। ਫਾਈਵ ਸਟਾਰ ਸੀਗਾ ਸਾਰਾ?
ਪੂਰਾ ਓਕੇ ਹੈ ਜੀ ਉੱਥੇ ਸਾਰਾ।
ਵਾਹ ਵੀ ਵਾਹ। ਤੇ ਹੁਣ ਹਰਸ਼, ਹੁਣ ਰੂਟੀਨ ਕੀ ਹੈਗੀ ਹੈ ਰੋਜ਼ ਰੋਜ਼ ਦੀ? ਕੀ ਰੂਟੀਨ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕਰਦੇ ਹੋ? ਚਲੋ ਖੇਡਾਂ ਨੂੰ ਤੁਸੀਂ ਦੱਸਤਾ, ਸਕੂਲ
ਸਵੇਰੇ ਮੈਂ ਜਿੱਦਾਂ ਜਾਂਦਾ ਅੱਠ ਕੁ ਵਜੇ ਮੈਂ ਸਕੂਲ ਜਾਂਦਾ।
ਸਕੂਲ ਜਾਂਦੇ ਤੁਸੀਂ?
ਹਾਂਜੀ, ਦੋ ਕੁ ਵਜੇ ਛੁੱਟੀ ਹੋ ਜਾਂਦੀ ਆ, ਸੋਚੋ ਡੇਢ ਕੁ ਵਜੇ ਭਰਾ ਲੈਣ ਹੀ ਆ ਜਾਂਦੇ ਆ, ਹਨਾ।
ਹੂੰ ਹੂੰ। ਜਦੋਂ ਤੁਸੀਂ ਸਕੂਲ ਇਹ ਕੰਪੀਟੀਸ਼ਨ ਜਿੱਤਿਆ ਵਾ, ਉਸ ਤੋਂ ਬਾਅਦ ਸਕੂਲ ਗਏ ਤਾਂ ਸਕੂਲ ਵਾਲਿਆਂ ਦਾ ਕੀ ਰਿਐਕਟ ਸੀਗਾ?
ਸਕੂਲ ਬਾਅਦ ਜਿਹੜੇ ਸਕੂਲ ਵਾਲੇ ਸੀ ਮੇਰੇ, ਸਾਡਾ ਸਕੂਲ ਹੈਗਾ ਦੇਵੀ ਸਾਹਿਬ ਸਨਾਤਨ ਧਰਮ ਆਰੇ ਦੇ ਲਾਗੇ, ਸੋਢਲ ਸੋਢਲ ਚੌਂਕ।
ਠੀਕ, ਸੋਢਲ। ਹਾਂ।
ਤੇ ਸਕੂਲ ਵਾਲਿਆਂ ਨੇ ਵੀ ਬਹੁਤ ਮੈਨੂੰ ਸਕੂਲ ਵਾਲਿਆਂ ਨੇ ਸਪੋਰਟ ਕੀਤੀ। ਅੱਜ ਉਹਨਾਂ ਦਾ ਵੀ ਮੈਂ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ। ਉਹਨਾਂ ਨੇ ਮੇਰੇ ਲਈ ਆਪਣੇ ਸਕੂਲੇ ਉਹਨਾਂ ਨੇ ਪੋਸਟਰ ਵੀ ਲਵਾਏ, ਦੇਖੋ ਜੀ, ਅੰਦਰ ਵੀ ਲਵਾਏ, ਬਾਹਰ ਵੀ ਲਵਾਏ, ਸਾਰੇ ਉੱਥੇ ਫੋਟੋ ਲੱਗੀ ਸਕੂਲ 'ਤੇ।
ਹੂੰ ਹੂੰ ਹੂੰ।
ਤੇ ਦੇਖੋ ਜੀ, ਹੁਣ ਅੱਠ ਵਜੇ ਜਾਂਦਾ, ਦੋ ਕੁ ਵਜੇ ਆ ਜਾਂਦਾ ਮੈਂ ਘਰੇ, ਚਾਰ ਵਜੇ ਟਿਊਸ਼ਨ ਜਾਣਾ ਹੁੰਦਾ, ਫਿਰ ਉਸ ਤੋਂ ਬਾਅਦ ਫਿਰ ਮੈਂ ਮੇਰੇ ਘਰੇ ਮੇਰੇ ਲੱਡੂ ਗੋਪਾਲ ਜੀ ਹੈ, ਤੇ ਹਾਂਜੀ ਉਹਨਾਂ ਨੂੰ ਰੋਜ਼ ਇਸ਼ਨਾਨ ਕਰਵਾਉਣਾ, ਹੈ ਨਾ।
ਅੱਛਾ, ਇਹ ਸੇਵਾ ਕਰਦੇ ਲੱਡੂ ਗੋਪਾਲ ਜੀ ਦੀ।
ਹਾਂਜੀ, ਉਹਨਾਂ ਮੇਰੇ ਘਰੇ ਲੱਡੂ ਗੋਪਾਲ ਜੀ, ਉਹਨਾਂ ਨੂੰ ਇਸ਼ਨਾਨ ਕਰਵਾਉਣਾ ਮੈਂ, ਉਹਨਾਂ ਨੂੰ ਕੱਪੜੇ ਪਵਾਉਣਾ, ਹੈ ਨਾ।
ਹਾਂ। ਹੂੰ।
ਉਹਨਾਂ ਦੀ ਜੋਤ ਜਗਾਉਣੀ ਹਰ ਟਾਈਮ, ਚੌਵੀ ਘੰਟੇ ਉਹਨਾਂ ਨੂੰ ਭੋਗ ਲਵਾਉਣਾ। ਹਾਂਜੀ, ਤੇ ਉਹਨਾਂ ਨਾਲ ਹੀ ਮਤਲਬ ਖੇਡਦੇ ਰਹੀਦਾ, ਬਾਹਰ ਵੀ ਖੇਡਦੇ ਰਹੀਦਾ
ਅੱਛਾ, ਮਤਲਬ ਪੂਰੀ ਸੇਵਾ। ਜੀ ਜੀ, ਮਤਲਬ ਕਿ ਪੂਰੀ ਸੇਵਾ ਕਰਦੇ ਤੁਸੀਂ।
ਪੂਰੀ, ਮਤਲਬ ਮੈਂ ਹੀ ਕਰਦਾ ਇਹਨਾਂ ਦੀ।
ਅੱਛਾ, ਤੁਸੀਂ ਕ- ਅ, ਲੱਡੂ ਗੋਪਾਲ ਤੁਸੀਂ ਰੱਖੇ ਹੋਏ ਆ ਇੱਥੇ?
ਹਾਂਜੀ, ਮੇਰੇ ਆਹ ਸਾਹਮਣੇ ਮੰਦਿਰ ਆ ਜੀ।
ਅੱਛਾ, ਇੱਥੇ ਮੰਦਰ ਤੁਸੀਂ ਰੱਖੇ ਹੋਏ, ਮਤਲਬ ਕਿ ਪੂਰੀ ਸੇਵਾ ਭਾਵਨਾ ਪੂਰੀ ਚੱਲਦੀ ਆ।
ਮੇਰੀ ਮੇਰੀ ਜ਼ਿੰਮੇਵਾਰੀ ਹੈ, ਮੈਂ ਹੀ ਕਰਦਾ ਜੀ ਸਾਰਾ।
ਚਲੋ, ਤੁਸੀਂ ਜਿਵੇਂ ਹੁਣ ਸਟਾਰ ਬਣ ਗਏ ਹੋ ਹਨਾ, ਇੱਕ ਹਨਾ ਜਦੋਂ ਬੱਚਾ ਇੱਕ ਸਟਾਰ ਬਣ ਜਾਂਦਾ, ਇੱਕ ਇੱਜ਼ਤ ਹੋ ਜਾਂਦੀ, ਇੱਕ ਬੰਦਾ ਨਾ ਕਹਿੰਦਾ ਯਾਰ ਨਹੀਂ ਇਹ ਬੱਚਾ ਕੁਛ ਕਰਕੇ ਆਇਆ।
ਹਾਂਜੀ ਹਾਂਜੀ।
ਸਕੂਲ ਜਦੋਂ ਸ਼ਰਾਰਤ ਕਰਦੇ ਹੋ ਜਾਂ ਪੜ੍ਹਾਈ ਨਹੀਂ ਕਰਦੇ, ਫਿਰ ਟੀਚਰ ਕੁੱਟਦੇ ਵੀ ਹੈਗੇ ਜਾਂ ਬਸ ਬਸ ਕਹਿੰਦੇ ਨਹੀਂ ਯਾਰ ਤਾਂ ਹਰਸ਼ ਕਹਿੰਦੇ ਕੁਛ ਨਹੀਂ ਕਹਿਣਾ ਹੈਗਾ?
ਜਿੱਦਾਂ ਕਿ ਮੇਰੇ ਯਾਰ ਦੋਸਤ ਹੁੰਦੇ ਆ, ਦੇਖੋ ਜੀ, ਪੜ੍ਹੀ ਦਾ ਵੀ ਥੋੜ੍ਹਾ ਬਹੁਤਾ ਪੜ੍ਹ ਲਈਦਾ ਉੱਥੇ ਜਾ ਕੇ, ਹੈ ਨਾ।
ਹਾਂ ਹਾਂ।
ਜਿੱਦਾਂ ਟੀਚਰ ਹੁੰਦੇ ਆ ਤੇ ਮੇਰੇ ਯਾਰ ਦੋਸਤ ਜਿਹੜੇ ਮੇਰੇ ਇਕੱਠੇ ਹੁੰਦੇ ਆ, ਵੈਸੇ ਤਾਂ ਉੱਥੇ ਬੈਠ ਕੇ ਰੋਟੀ ਖਾਈਦੀ ਆ, ਤੇ ਹਰ ਵੇਲੇ ਸ਼ੈਤਾਨੀ ਵੱਲ ਧਿਆਨ ਰਹਿੰਦਾ, ਕਦੀ ਉੱਧਰ ਨੂੰ ਚੱਲ ਗਏ, ਕਦੀ ਉੱਧਰ ਨੂੰ ਚੱਲ ਗਏ, ਹੈ ਨਾ।
ਹੂੰ। ਨਹੀਂ ਫਿਰ ਟੀਚਰ ਕੁੱਟਦੇ ਵੀ ਆ ਫਿਰ ਕਿ ਬਖਸ਼ ਦਿੰਦੇ ਆ?
ਉਹ ਕੁੱਟਦੇ ਨਹੀਂ, ਮਤਲਬ ਮੈਡਮਾਂ ਕਲਪ ਜਾਂਦੀਆਂ, ਕਲਪ ਜਾਂਦੇ ਮੈਡਮ ਜੀ।
ਅੱਛਾ।
ਤੇ ਜਿੱਦਾਂ ਉੱਥੇ ਬਹਿ ਕੇ ਰੋਟੀ ਰੂਟੀ ਖਾਈਦੀ ਆ, ਆਪਣਾ ਮਾੜਾ ਮੋਟਾ ਉੱਥੇ ਗਾਈਦਾ ਵੀ ਬਹਿ ਕੇ, ਆਰਾਮ ਨਾਲ ਆਪਣੀ ਮੌਜ ਮਸਤੀ ਲਈਦੀ ਆ ਜੀ।
ਹਾਂ ਹਾਂ।
ਬਾਕੀ
ਮਤਲਬ ਕਿ ਆਮ ਜ਼ਿੰਦਗੀ ਜਿਉਂਦਾ, ਇਹ ਨਹੀਂ ਵੀ ਉੱਥੋਂ ਆ ਕੇ ਤੇ ਮਾੜਾ ਮੋਟਾ ਨਾ ਕੁਛ ਵੀ ਹੁਣ ਕਮਰੇ 'ਚ ਬੰਦ ਕਰ ਲਈਏ ਆਪਣੇ ਆਪ ਨੂੰ ਅੰਦਰ ਹੀ ਆਪਣਾ ਰਿਆਜ਼ ਕੀ।
ਉਹ ਫਿਰ ਥੋੜ੍ਹਾ ਜਿਹਾ ਨਾ ਮਜ਼ਾ ਨਹੀਂ ਰਹਿ। ਦੇਖੋ ਮੇਰੀ ਜ਼ਿੰਦਗੀ ਹੈ, ਮੇਰੀ ਜ਼ਿੰਦਗੀ ਆਈ ਇੰਜੋਏ ਵਾਲੀ।
ਹਾਂ
ਮੈਂ ਹੱਸਾਂ ਖੇਡਾਂ, ਮੈਂ ਲੋਕਾਂ ਦੀ ਦੁਨੀਆ 'ਤੇ ਰਵਾਂ, ਹੈ ਨਾ, ਮੈਂ ਅੱਖਾਂ 'ਤੇ ਰਵਾਂ, ਸਾਰਾ ਜੋ ਹੱਸਾਂ ਖੇਡਾਂ ਇੱਦਾਂ।
ਹਾਂ।
ਤੇ ਸਾਰੇ ਯਾਰ ਦੋਸਤ ਹੋ ਗਏ, ਮਾੜਾ ਮੋਟਾ ਗਾ ਕੇ ਫਿਰ ਉਸ ਤੋਂ ਬਾਅਦ ਪੜ੍ਹ ਕੇ ਦੋ ਕੁ ਵਜੇ ਘਰੇ ਆ, ਮੈਡਮਾਂ ਬਹੁਤ ਕਲਪ ਜਾਂਦੀਆਂ।
ਹੂੰ।
ਹਾਂਜੀ ਹਾਂਜੀ।
ਕਿਹੜੀ ਗੱਲ ਤੋਂ ਕਲਪਦੀ ਹੈ ਮੈਡਮ?
ਦੇਖੋ ਜੀ, ਜਦੋਂ ਹੁਣ ਕਾਪੀਆਂ ਕੱਢਣੀਆਂ ਹੁੰਦੀਆਂ ਵਾ, ਕਾਪੀ ਕੱਢਣ ਤੋਂ ਬਾਅਦ ਉਧਰ ਧਿਆਨ ਚੱਲ ਜਾਂਦਾ ਹਨਾ ਖੇਲਣ ਵੱਲ।
ਹਾਂ
ਤੇ ਹੁਣ ਦੇਖੋ, ਕੋਈ ਵੀ ਹੁਣ ਮੇਰੇ ਯਾਰ ਦੋਸਤ ਨੇ ਚੀਜ਼ ਲੈਣੀ ਨਾ, ਪਹਿਲਾਂ ਜਦੋਂ ਮੈਂ ਲੈਣੀ, ਉਹਨੇ ਕਹਿਣਾ ਤੂੰ ਪਹਿਲਾਂ ਮੈਨੂੰ ਖਵਾ।
ਹਾਂ
ਚਲੋ ਪਹਿਲਾਂ ਹੁਣ ਮੈਂ ਉਹਨੂੰ ਦੇਤੀ, ਉਹਨੇ ਫਿਰ ਮੈਂ ਕਹਿਣਾ ਫਿਰ ਤੂੰ ਹੁਣ ਮੈਨੂੰ ਖਵਾ।
ਹਾਂ ਹਾਂ
ਹੁਣ ਜੇ ਬਰਾਬਰ ਤੇ ਕਰਨੀ ਆ, ਤੂੰ ਮੈਨੂੰ ਦਿੱਤੀ, ਮੈਂ ਵੀ ਫਿਰ ਮੈਂ ਵੀ ਦੇ ਤੇਰੇ ਕੋਲ ਲੈਣੀ ਹੈ, ਇੱਦਾਂ ਹੁੰਦਾ।
ਹਾਂ ਵਾਹ ਵਾਹ। ਤੇ ਹੁਣ ਹਰਸ਼, ਜਿਵੇਂ ਤੁਸੀਂ ਦੱਸਿਆ ਹੁਣ ਭਜਨ ਇੱਕ ਤੁਹਾਡਾ ਰਿਕਾਰਡ ਹੋਇਆ ਵਾ, ਅੱਗੇ ਕੀ ਸੋਚਿਆ ਹੈਗਾ, ਅੱਗੇ ਕੀ ਕਰਨਾ ਹੈ?
ਅੱਗੇ ਬਸ ਹੁਣ ਇਹੀ ਆ ਜੀ, ਜਿੰਨੇ ਤੱਕ ਹੈਗੇ ਆ ਜੀ ਉਨੇ ਤੱਕ ਕਰਦੇ ਰਵਾਂਗੇ ਹਨਾ।
ਹਾਂ
ਤੇ ਬਾਕੀ ਮਹਾਮਾਈ ਦੀ ਫੁੱਲ ਸਪੋਰਟ, ਮਹਾਰਾਣੀ ਦੀ ਜਿਹਦੀ ਕਿਰਪਾ ਹੋਈ ਪਈ ਹੈ, ਸਪੋਰਟ ਮਤਲਬ ਮਿਲੀ ਪਈ ਮਾਤਾ ਰਾਣੀ ਦੀ।
ਹੂੰ ਹੂੰ
ਤੇ ਮੈਂ ਚਾਹੁੰਦਾ ਕਿ ਮਾਤਾ ਰਾਣੀ ਮੇ ਜਿੱਦਾਂ ਮੇਰੇ 'ਤੇ ਕਿਰਪਾ ਕਰਦੀ ਹਨਾ, ਕਰਦੀ ਮਾਤਾ, ਤੇ ਦੂਜੇ ਤੇ ਵੀ ਸਾਰੀ ਦੁਨੀਆ ਤੇ ਇੱਦਾਂ ਕਿਰਪਾ ਕਰੇ ਵੀ ਜਿਹੜੇ ਸੰਗੀਤ ਵਾਲੇ ਹੈਗੇ ਆ ਉਹ ਸਾਰੇ ਮਾਤਾ ਰਾਣੀ ਦੀ ਕਿਰਪਾ ਨਾਲ ਅੱਗੇ ਜਾਣ ਹਨਾ।
ਹੂੰ ਹੂੰ ਹੂੰ
ਤੇ ਮਾਤਾ ਰਾਣੀ ਮੇਰੇ ਸਿਰ ਤੇ ਇੱਦਾਂ ਹੀ ਕਿਰਪਾ ਰੱਖੇ ਤੇ ਇੱਦਾਂ ਹੀ ਗਵਾਉਂਦੀ ਰਹੇ।
ਚਿੰਤਪੁਰਨੀ ਮੰਦਰ ਜਾਂਦੇ ਹੁੰਦੇ ਹੋ ਫਿਰ?
ਹਾਂਜੀ ਹਾਂਜੀ, ਉੱਥੇ ਚਿੰਤਪੁਰਨੀ ਮੱਥ ਚਿੰਤਪੁਰਨੀ ਮੱਥਾ ਟੇਕਣ ਗਿਆ ਸੀ ਮੈਂ।
ਜੀ ਉਹ ਅੱਛਾ ਅੱਛਾ।
ਹਾਂਜੀ
ਤੇ ਤੁਸੀਂ ਨਹੀਂ ਅੱਗੇ ਕੋਈ ਸੋਚਿਆ ਵੀ ਅੱਗੇ ਇਕੱਲੀ ਹੁਣ ਭਜਨ ਵਗੈਰਾ ਹੀ ਗਾਣੇ ਜਾਂ ਕੋਈ ਗਾਣੇ ਗੂਣੇ ਦਾ ਵੀ ਪਲਾਨ ਹੈਗਾ?
ਹਾਂਜੀ, ਜਿੱਦਾਂ ਮਤਲਬ ਸ਼ੋਅ ਸ਼ੂ ਆ ਜਾਂਦਾ ਹਨਾ, ਜਾਗਰਣ ਵੀ ਕਰ ਲਈਦੇ ਸਾਡੇ, ਉੱਦਾਂ ਦਾ ਮੇਨ ਸਾਡਾ ਜਾਗਰਣ ਹੈ।
ਹੂੰ
ਤੇ ਜਿੱਦਾਂ ਮੇਲੇ ਮੁਲੇ ਉਹ ਵੀ ਕਰ ਲਈਦੇ ਆ, ਜਿੱਦਾਂ ਪੰਜਾਬੀ ਵਿਆਹਾਂ ਦੇ ਗਾਣੇ ਉਹ ਵੀ ਕਰ ਲਈਦੇ ਆ।
ਹੂੰ ਉਹ ਵੀ ਸਾਰਾ ਕੁਝ ਕਰ ਲੈਂਦੇ ਹੋ ਮਤਲਬ ਕਿ। ਤੇ ਜੇ ਪ- ਪੰਜ- Punjab ਦੀ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਫਾ- ਆਪਣੇ ਫਾਦਰ ਸਾਹਿਬ ਨੂੰ ਉਸਤਾਦ ਧਾਰਿਆ ਸੀਗਾ, ਉਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਕਿਹਦੇ ਫੈਨ ਹੋ ਤੁਸੀਂ?
ਮੈਂ ਹੈਗਾ ਜੀ ਸਾਡੇ ਕਰਨ ਔਜਲਾ ਭਾਈ,
ਵਾਹ ਬਈ ਵਾਹ। ਕਰਨ ਕੀ ਕਿਹੜਾ ਗਾਣਾ ਪਸੰਦ ਉਹਨਾਂ ਦਾ ਕਰਨ ਔਜਲੇ ਦਾ?
ਉਹਨਾਂ ਦਾ ਹੈਗਾ ਆ ਜੀ ਕਿਆ ਬਾਤ ਹੈ।
ਸੁਣਾਓ ਫਿਰ।
ਹੂੰ, ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ, ਕੱਲ ਦੱਸੀ ਕੀ ਦੇਣਾ ਬਿਤਾਈ ਰਾਤ ਹੈ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ, ਕੱਲ ਦੱਸੀ ਕੀ ਦੇਣਾ ਬਿਤਾਈ ਰਾਤ ਹੈ। ਪੱਕਾ ਉਹਨੇ ਵੀ ਤਾਂ ਤਾਰੇ ਗਿਣੇ ਹੋਣਗੇ। ਕਿਆ ਬਾਤ ਹੈ, ਕਿਆ ਬਾਤ ਹੈ, ਬਾਅਦ ਉਹਨੇ ਹੰਝੂ ਖਾਰੇ ਗਿਣੇ ਹੋਣਗੇ। ਕਿਆ ਬਾਤ ਹੈ, ਕਿਆ ਬਾਤ ਹੈ, ਮੰਨਿਆ ਤੂੰ ਲਿਖਣ ਦਾ ਸ਼ੌਂਕੀ ਸੋਹਣਿਆ, ਪਰ ਉਹਦੇ ਲਈ ਮੈਂ ਤੇਰੇ ਉੱਤੇ ਗਾਈ ਰਾਤ ਹੈ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ, ਕੱਲ ਦੱਸੀ ਕੀ ਦੇਣਾ ਬਿਤਾਈ ਰਾਤ ਹੈ।
ਵਾਹ ਬਈ ਵਾਹ। ਜਦੋਂ ਤੁਸੀਂ ਲਾਸਟ ਫਾਈਨਲ ਤੁਸੀਂ ਉੱਥੇ ਮਾਤਾ ਜੀ ਦਾ ਭਜਨ ਗਾਇਆ, ਉਸ ਤੋਂ ਪਹਿਲਾਂ ਕਿੰਨੇ ਕੁ ਆਡੀਸ਼ਨ ਹੋ ਚੁੱਕੇ ਸੀਗੇ?
ਉਹ ਤੋਂ ਪਹਿਲਾਂ ਜਿੱਦਾਂ ਸਾਰੇ ਮੈਂ ਪਾ ਤੋਂ ਪਹਿਲਾਂ ਮੈਂ ਲਵਲੀ ਗਿਆ ਸੀ ਨਾ, Lovely studio voice Punjab Mohali.
Okay.
ਪਹਿਲਾਂ ਲਵਲੀ ਵਾਇਸ ਆਫ Punjab ਗਿਆ, ਫਿਰ ਉਸ ਤੋਂ ਬਾਅਦ ਮੋਹਾਲੀ ਗਿਆ, ਤੇ ਫਿਰ ਉਸ ਤੋਂ ਬਾਅਦ ਹਾਂਜੀ, ਪਹਿਲਾਂ ਉੱਥੇ ਗਿਆ ਸੀ ਮੈਂ ਲਵਲੀ।
ਹੂੰ ਅੱਛਾ, ਉਹਨਾਂ ਦਾ ਹੀ ਪਾਰਟ ਸੀਗਾ ਉਹ?
ਹਾਂਜੀ
ਓਕੇ, ਇਹ ਜੀ ਟੀ ਵੀ ਵਾਲਿਆਂ ਵੱਲੋਂ ਹੀ ਗਏ ਸੀਗੇ ਤੁਸੀਂ?
ਹਾਂਜੀ, ਤੇ ਫਿਰ ਉਸ ਤੋਂ ਬਾਅਦ ਜਿੱਦਾਂ ਉਹ ਪੂਰੇ ਹੋ ਗਏ, ਜਿੱਤ ਗਿਆ ਮੈਂ ਉਹਨਾਂ 'ਚ, ਫਿਰ ਉਸ ਤੋਂ ਬਾਅਦ ਸਿੱਧਾ
ਜਦੋਂ ਜਦੋਂ ਸਟਾਰਟਿੰਗ ਤੁਸੀਂ ਸ਼ੁਰੂ ਕੀਤਾ ਉਦੋਂ ਕਿੰਨੇ ਬੱਚੇ ਸੀਗੇ?
ਉੱਥੇ ਜਿੱਦਾਂ ਸਟਾਰਟਿੰਗ ਜਦੋਂ ਕੀਤਾ ਸੀ, ਜਿੱਦਾਂ ਦਸ ਪੰਦਰਾਂ ਜਣੇ ਬੱਚੇ ਸੀ ਉੱਥੇ ਸਾਰੇ।
ਨਹੀਂ ਨਹੀਂ, ਜਦੋਂ ਸ਼ੁਰੂਆਤ ਕੀਤੀ ਹੈ।
ਸ਼ੁਰੂਆਤ ਕੀਤੀ ਸੀ ਵਾਇਸ ਆਫ Punjab 'ਚ, ਉੱਥੇ ਇੰਨੇ ਸੀ ਦਸ ਪੰਦਰਾਂ ਬੱਚੇ।
ਹਾਂ, ਨਹੀਂ ਨਹੀਂ, ਅਸ- ਅ, ਜਦੋਂ ਜੀ ਟੀ ਵੀ ਦਾ ਸਟਾਰਟ ਕੀਤਾ, ਪਹਿਲੇ ਐਡੀਸ਼ਨ 'ਚ ਕਿੰਨੇ ਬੱਚੇ ਸੀਗੇ?
ਪਹਿਲੇ ਆਡੀਸ਼ਨ 'ਚ ਹੈਗੇ ਸੀ ਦਸ ਬਾਰਾਂ ਜਣੇ, ਤੇਰਾਂ ਜਣੇ ਸੀ।
ਤੇਰਾਂ ਚੌਦਾਂ ਜਣੇ ਸੀਗੇ ਹੈਂ।
ਹਾਂਜੀ।
ਤੇ ਉਦੋਂ ਬਾਅਦ ਫਿਰ ਅ, ਉਦੋਂ ਸਿਲੈਕਟ ਹੁੰਦੇ ਗਏ ਫਿਰ?
ਹਾਂਜੀ, ਸਿਲੈਕਟ ਹੁੰਦੇ ਗਏ। ਫਿਰ ਉਸ ਤੋਂ ਬਾਅਦ ਸਿੱਧਾ ਫਿਰ ਵੱਡਾ ਸ਼ੋਅ ਮਿਲਿਆ ਬੰਬੇ ਦਾ, ਫਿਰ ਉੱਥੇ ਉਹ ਸਿਲੈਕਟ ਹੋ ਗਏ, ਫਿਰ ਮੈਂ ਜਲੰਧਰ ਆ ਗਿਆ।
ਹੂੰ ਓਕੇ। ਹੂੰ ਤੇ ਹੁਣ ਵੀ ਕੋਈ ਕੰਪਨੀਆਂ ਕੰਪਨੀਆਂ ਕਰਦੇ ਤੁਹਾਨੂੰ ਵੀ ਆ ਜਾਓ ਜਾਂ ਸਾਡੇ?
ਕੰਪਨੀਆਂ ਕੰਪਨੀਆਂ ਹੈ ਤਾਂ ਮਤਲਬ ਮੈਂ ਮੇਰਾ ਰਿਆਜ਼ ਚੱਲ ਰਿਹਾ ਜੀ, ਜ਼ਿਆਦਾ ਰਿਆਜ਼ ਵਾਲਾ ਇੰਟਰਸਟ ਮਤਲਬ ਚੱਲ ਰਿਹਾ।
ਅੱਛਾ, ਰਿਆਜ਼ ਚੱਲਦਾ ਪਿਆ। ਓਕੇ।
ਹਾਂਜੀ,
ਰਿਆਜ਼ ਫਿਰ ਕਿੰਨੇ ਟਾਈਮ ਰਿਆਜ਼ ਕਰਦੇ ਹੋ ਤੁਸੀਂ?
ਰਿਆਜ਼ ਕਰ ਲਈਦਾ ਵਾ, ਦੋ ਘੰਟੇ ਕਰ ਹੀ ਲਈਦਾ।
ਅੱਛਾ, ਦੋ ਘੰਟੇ ਡੇਲੀ ਕਰਦੇ ਹੋ ਰਿਆਜ਼ ਫਿਰ?
ਹਾਂਜੀ, ਡੇਲੀ।
ਆਪ ਹੀ ਕਰਦੇ ਹੋ, ਕੋਈ ਸਿਖਾਉਂਦਾ ਤੁਹਾਨੂੰ ਉਹ?
ਮੇਰੇ ਜਿਹੜੇ ਚਾਚਾ ਜੀ ਹੈਗੇ, ਹੈਪੀ ਚਾਚਾ ਜੀ, ਉਹ ਵੀ, ਹਾਂਜੀ, ਉਹ ਵੀ ਮੈਨੂੰ ਸਿਖਾਉਂਦੇ, ਮੇਰਾ ਭਰਾ ਵੀ ਸਿਖਾਉਂਦਾ ਮੈਨੂੰ।
ਅੱਛਾ ਅੱਛਾ ਓਕੇ। ਅੱਛਾ, ਤੁਹਾਡੇ ਚਾਚਾ ਜੀ ਤੁਹਾਨੂੰ ਸਿਖਾਉਂਦੇ ਆ ਉਹ?
ਹਾਂਜੀ।
ਜੀ ਜੀ। ਤੇ ਹੁਣ ਜਾਗਰਣ ਵੀ ਕਰਦੇ ਹੋ, ਉਹਦੇ ਅੱਗੇ ਪਲਾਨ ਹੁਣ ਗਾਣਿਆਂ ਦਾ ਵੀ ਤੁਸੀਂ ਬਣਾ ਰਹੇ ਹੈਗੇ ਹੋ ਪਲਾਨ, ਤੇ ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਪੀੜ੍ਹੀ ਆ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਬਸ ਸਾਰਿਆਂ ਨੂੰ ਇੱਦਾਂ ਕਹਿਣਾ ਚਾਹੂੰਗਾ, ਕੋਈ ਮਾੜਾ ਕਰਮ ਨਾ ਕਰਿਓ, ਹੈ ਨਾ, ਹਰ ਕਿਸੇ ਦਾ ਭਲਾ ਕਰਨਾ, ਹੈ ਨਾ।
ਹਾਂ ਹਾਂ
ਕੋਈ ਵੀ ਆਪਾਂ ਨੂੰ ਗਰੀਬ ਮਿਲ ਜੇ, ਆਪਾਂ ਨੂੰ ਭਾਵੇਂ ਕਹਿ ਹੀ ਦੇ ਸਾਨੂੰ ਰੋਟੀ ਖਵਾ ਦੇ, ਉਹਨੂੰ ਹੱਥ ਫੜ ਕੇ ਉਹਨੂੰ ਜ਼ਰੂਰ ਰੋਟੀ ਖਵਾਉਣੀ, ਹੈ ਨਾ।
ਹੂੰ ਹੂੰ
ਕਿਸੇ ਦੇ ਵੀ ਗਰੀਬ ਦਾ, ਕਿਸੇ ਦੀ ਇਨਸਾਨ ਦਾ ਮਤਲਬ ਮਾੜਾ ਨਹੀਂ ਕਰਨਾ, ਸਭ ਦਾ ਭਲਾ ਕਰਨਾ।
ਹੂੰ
ਅਤੇ ਸਾਰੇ, ਹੈ ਨਾ, ਮਾਤਾ ਰਾਣੀ ਦੀ ਕਿਰਪਾ ਤਾਂ ਬਾਕੀ ਸਾਰੀ ਦੁਨੀਆ 'ਤੇ ਹੈ ਹੀ ਹੈ।
ਹੂੰ
ਅਤੇ ਦੇਖੋ ਜੀ, ਤੁਸੀਂ ਮਾਤਾ ਰਾਣੀ ਅਤੇ ਪਰਮਾਤਮਾ ਦੇ ਧਿਆਨ ਰੱਖ ਕੇ ਚੱਲੋਗੇ ਤਾਂ ਮਾਤਾ ਰਾਣੀ ਦੀ ਉਂਗਲੀ ਫੜ ਕੇ ਚੱਲੋਗੇ ਤਾਂ ਸਹੀ ਹੈ ਜੀ।
ਹੂੰ ਹੂੰ
ਬਸ ਮੈਂ ਸਾਰੀ ਇੱਕ ਗੱਲ ਇਹੀ ਕਹਿਣਾ ਚਾਹੁੰਦਾ ਵੀ ਸਵੇਰੇ ਉੱਠੋ, ਪਰਮਾਤਮਾ ਦੀ ਜੋਤ ਜਗਾਵੋ ਅਤੇ ਆਪਣਾ ਚੁੱਪ ਆਰਾਮ ਨਾਲ ਕੰਮ ਕਰੋ, ਕਿਉਂਕਿ ਲੜਾਈਆਂ 'ਚ ਭਾਜੀ ਕੁਛ ਨਹੀਂ ਰੱਖਿਆ, ਹੈ ਨਾ।
ਹੂੰ ਆਹ ਤੁਸੀਂ ਲੜਦੇ ਰੋਜ਼ ਯਾਰ।
ਹਾਂਜੀ, ਉਹ ਤਾਂ ਤੁਹਾਨੂੰ ਪਤਾ ਆਪਣੀ ਆਪਣੀ ਤਾਂ ਅਲੱਗ ਗੱਲ ਆ, ਆਪਣੀ ਤਾਂ ਪੂਰੀ ਮਤਲਬ ਸੈੱਟ ਹੀ ਹੋਇਆ ਪਿਆ ਆਪਣਾ ਪੂਰਾ ਕੰਮ ਉੱਥੇ ਸਕੂਲ 'ਤੇ, ਹੈ ਨਾ।
ਹਾਂ ਹਾਂ
ਆਪਣੀ ਤਾਂ ਪੂਰੀ welcome ਆ ਸਕੂਲ ਆਪਣੀ, ਹੈ ਨਾ।
ਹਾਂ
ਬਾਕੀ ਹੁਣ ਮੈਂ ਇਹੀ ਕਹਿਣਾ ਚਾਹੁੰਦਾ, ਸਵੇਰੇ ਉੱਠ ਕੇ ਜੋਤ ਜਗਾਵੋ, ਪਰਮਾਤਮਾ ਮੰਨੋ ਉਹਨੂੰ, ਤੂੰ ਹੀ ਆ, ਅਤੇ ਬਸ ਪਰਮਾਤਮਾ ਸਾਰੀ ਦੁਨੀਆ 'ਤੇ ਇੱਦਾਂ ਹੀ ਕਿਰਪਾ ਰੱਖੇ, ਬਸ ਇਹੀ ਦੁਆ ਹੈ ਜੀ।
ਹੂੰ ਧੰਨਵਾਦ, ਸ਼ੁਕਰੀਆ ਜੀ। ਤਾਂ ਤੁਸੀਂ ਸੁਣਿਆ ਹਰਸ਼ ਸਿਕੰਦਰ ਆ, ਜਿਨ੍ਹਾਂ ਵੱਲੋਂ ਆਪਣੀ ਜੀਵਨੀ ਦੱਸੀ ਗਈ ਵੀ ਕਿਵੇਂ ਉਹਨਾਂ ਨੇ ਆਪਣੇ ਫਾਦਰ ਸਾਹਿਬ ਦੇ ਨਾਲ ਤਿੰਨ ਸਾਲ ਦੀ ਉਮਰ ਦੇ ਵਿੱਚ ਜਾਣਾ ਸ਼ੁਰੂ ਕੀਤਾ।
ਸ਼ੁਕਰੀਆ, thank you.
ਉਹਨਾਂ ਦੇ ਫਾਦਰ ਸਾਹਿਬ ਤਾਰਾ ਰਾਣੀ ਦੀ ਕਥਾ ਜਾਗਰਣ ਦੇ ਵਿੱਚ ਖਾਸ ਤੌਰ ਤੇ ਕਰਦੇ ਸਨ ਤੇ ਕਹਿ ਸਕਦੇ ਹਾਂ ਮੰਦਭਾਗੀ ਘਟਨਾ ਵਾਪਰੀ ਹੈ, ਫਾਦਰ ਸਾਹਿਬ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਹਰਸ਼ ਸਿਕੰਦਰ ਨੇ ਇੱਕ ਸੁਪਨਾ ਸੀਗਾ ਅੰਦਰ ਵੀ ਮੈਂ ਇੱਕ ਸਿੰਗਰ ਬਣਨਾ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਾ, ਤੇ ਹਰਸ਼ ਸਿਕੰਦਰ ਨੇ ਜੀ ਟੀ ਵੀ ਦੇ ਇੱਕ ਵੱਡੇ ਪਲੇਟਫਾਰਮ ਤੇ ਇੱਕ ਮਾਤਾ ਰਾਣੀ ਦਾ ਭਜਨ ਗਾਇਆ ਤੇ ਉਸ ਭਜਨ ਨੇ ਹਰਸ਼ ਸਿਕੰਦਰ ਨੂੰ ਵੱਡੀ ਮਕਬੂਲੀਅਤ ਦਿੱਤੀ ਹੈ ਤੇ ਹਰਸ਼ ਸਿਕੰਦਰ ਅੱਜ ਸਾਡੇ ਵਿਚਕਾਰ ਵੱਡਾ ਸਟਾਰ ਬਣ ਕੇ ਬੈਠਾ। ਪਰ ਜਦੋਂ ਅਸੀਂ ਇੱਥੇ ਗਲੀਆਂ 'ਚ ਵਿਚਰੇ ਹਾਂ, ਇਹਨਾਂ ਗਲੀਆਂ ਵਿੱਚ ਹਰਸ਼ ਸਿਕੰਦਰ ਪਹਿਲਾਂ ਵਾਲੇ ਹਰਸ਼ ਸਿਕੰਦਰ ਵਾਂਗੂ ਰਹਿੰਦਾ। ਇਹ ਨਹੀਂ ਵੀ ਜੀ ਟੀ ਵੀ ਵਿੱਚ ਆ ਗਿਆ ਤੇ ਹੁਣ ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲਵੇ, ਚਾਰ ਘੰਟੇ ਰਿਆਜ਼ ਕਰ ਲਵੇ ਤੇ ਮੁੜ ਕੇ ਸੌਂ ਜਾਵੇ। ਪਰ ਹਰਸ਼ ਸਿਕੰਦਰ ਉਹੀ ਹਰਸ਼ ਸਿਕੰਦਰ ਆ, ਉਸੇ ਤਰ੍ਹਾਂ ਨੰਗੇ ਪੈਰੀ ਇੱਥੇ ਜਵਾਕਾਂ ਨਾਲ ਖੇਡੀ ਜਾਂਦਾ ਹੈ, ਉਹੀ ਉਹਦੀ ਰੂਟੀਨ ਹੈ ਤੇ ਹੋਣਾ ਵੀ ਇਹੀ ਚਾਹੀਦਾ।
ਕਿਆ ਬਾਤ।
ਹਰ ਇੱਕ ਨੂੰ ਇਹੀ ਚਾਹੀਦਾ ਕਿ ਜੋ ਤੁਸੀਂ ਵੱਡੇ ਮੁਕਾਮ 'ਤੇ ਪਹੁੰਚ ਵੀ ਗਏ ਹੋ, ਤੁਹਾਨੂੰ ਆਪਣਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ, ਤੁਹਾਨੂੰ ਆਪਣੇ ਆਲੇ ਦੁਆਲੇ ਜਿਹੜੇ ਲੋਕ ਨੇ ਉਹ ਨਹੀਂ ਭੁੱਲਣੇ ਚਾਹੀਦੇ। ਤੁਹਾਨੂੰ ਇਹ ਪੋਡਕਾਸਟ ਕਿਸ ਤਰੀਕੇ ਲੱਗਿਆ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਸਤਿ ਸ਼੍ਰੀ ਅਕਾਲ।